ਉਹਨੂੰ ਕਹਿ ਰਿਹਾ ਕਿ ਕਾ ਖੋਤਣ ਵਾਲੇ ਕਾਲੇ ਰੰਗ ਦਾ ਮਜਬੀ ਕਾਂਗਰਸ ਨੇ ਆ ਬਣਾਇਆ ਇਹ ਇਕੱਲੇ ਰਾਜੇ ਬੜਿੰਗ ਦਾ ਬਿਆਨ ਨਹੀਂ ਮੈਂ ਮੰਨਦਾ ਇਹ ਕਾਂਗਰਸ ਦਾ ਪ੍ਰਧਾਨ ਹੈ ਕਾਂਗਰਸ ਦਾ ਬਿਆਨ ਆ ਤਾਂ ਇਹਨਾਂ ਨੂੰ ਤੁਰੰਤ ਸੂਬਾ ਪ੍ਰਧਾਨ ਤੋਂ ਹਟਾ ਦਿਨਾ ਚਾਹੀਦਾ ਇਹੋ ਜੇ ਸ਼ਖਸ ਨੂੰ ਇਹ ਆਪਣੇ ਦਿਨ ਭੁੱਲ ਗਿਆ ਜਦੋਂ ਤੁਹਾਡੇ ਬਜ਼ੁਰਗ ਤੁਹਾਡੇ ਬੁੜੇ ਗੁਰੂ ਨੂੰ ਛੜ ਛੜ ਕੇ ਭੱਜੇ ਸੀ ਉਦੋਂ ਬਾਬਾ ਸੰਗਤ ਸਿੰਘ ਸ਼ਰੋਣੀ ਸ਼ਹੀਦ ਬਾਬਾ ਜੀਵਨ ਸਿੰਘ ਬਾਬਾ ਵੀਰ ਸਿੰਘ ਬਾਬਾ ਧੀਰ ਸਿੰਘ ਬਾਬਾ ਮੋਤੀ ਮਹਿਰਾਜੀ ਵਰਗੇ ਯੋਧਿਆਂ ਨੇ ਕੁਰਬਾਨੀਆਂ ਦਿੱਤੀਆਂ ਸੀ ਜੇ ਸਰਕਾਰ ਮਗਰਮੱਛਲੇ ਹੰਝੂ ਨਾ ਰੋਵੇ ਜੇ ਲੱਗਦਾ ਵੀ ਰਾਜਾ ਬੜਿੰਗ ਨੇ ਗਲਤ ਕੀਤਾ ਤੁਸੀਂ ਉਹਦੇ ਬਾਰੀ ਬਾਰੀ ਵੋਟਾਂ ਚ ਲਾਹਾ ਲੈਣ ਵਾਸਤੇ ਗੱਲ ਕਰੀ ਜਾਂਦੇ ਹੋ ਤਾਂ ਉਹਨੂੰ ਫੜ ਕੇ ਅੰਦਰ ਕਿਉਂ ਨਹੀਂ ਦਿੰਦੇ ਤੇ ਰਾਜਾ ਬੜਿੰਗ ਦੇ ਵਿੱਚ ਜੇ ਲੱਤਾਂ ਦੇ ਵਿੱਚ ਇੰਨੀ ਜਾਣ ਆ ਉਹ ਐਲਾਨ ਕਰਦੇ ਮੈਂ ਕਾਲੀ ਤੋਂ ਬੋੜੀ ਨਹੀਂ ਪਵਾਉਂਦਾ ਪਤਾ ਲੱਗ ਜੂਗਾ ਧੂਆ ਘਟਵਾ ਕੇ ਹਟੇ ਨੇ ਗਿੱਦੜ ਬਾਹੇ ਰਾਜਾ ਬੜਿੰਗ ਦੀ ਸਿਰਫ ਇੱਕ ਤਰ੍ਹਾਂ ਦੀ ਸੰਗੀ ਫੜੀ ਹੋਈ ਆ ਕਿ ਸਮੇਰੀਆਂ ਕਿਤੇ ਫੈਲਾ ਨਾ ਖੁੱਲ ਜਾਣ ਤੇ ਇਸੇ ਕਰਕੇ ਜਿਹੜਾ ਐਸਸੀ ਐਕਟ ਦਾ ਪਰਚਾ ਦਰਜ ਹੋਇਆ ਇਸੇ ਕਰਕੇ ਰਾਜਾ ਬੜਿੰਗ ਦੀ ਗ੍ਰਿਫਤਾਰੀ ਨਹੀਂ ਹੋਰੀ ਕਿ ਅੰਦਰ ਖਾਤੇ ਇਕੱਠੇ ਨੇ ਸ਼ੈਡੂਲ ਕਾਸਟ ਐਮ.ਐਲ.ਏ. ਵਿਧਾਨ ਸਭਾ ਦੇ ਵਿੱਚ ਪਵਿੱਤਰ ਸਦਨ ਦੇ ਵਿੱਚ ਉਹ ਬੋਲਿਆ ਕਿ ਪੰਜਾਬ ਦਾ ਡਿਪਟੀ ਸੀਐਮ ਸ਼ੈਡੂਲ ਕਾਸਟ ਸਮਾਜ ਚੋਂ ਹੋਊਗਾ। ਤਾਂ ਪੰਜਾਬ ਦਾ ਮੁੱਖ ਮੰਤਰੀ ਕਹਿ ਰਿਹਾ ਸੀ ਵਿਧਾਨ ਸਭਾ ਦੇ ਵਿੱਚ ਕਿ ਇਹਨੂੰ ਮਿਰਗੀ ਦਾ ਦੌਰਾ ਪੈ ਗਿਆ ਇਹਨੂੰ ਜੁੱਤੀ ਸੰਘਾਓ ਜੁੱਤੀ। ਮਜਬੀ ਸਿੱਖ ਸਮਾਜ ਚੋਂ ਨੇ ਸੁਖਵਿੰਦਰ ਡੈਣੀ ਜੀ ਜਿਹੜੇ ਰਜਾਨਾ ਉਹ ਕਹਿੰਦੇ ਸੀ ਮੁੱਖ ਮੰਤਰੀ ਬਣਾਓ ਜਾਂ ਚੰਨੀ ਜੀ ਕਹਿੰਦੇ ਨੇ ਮੈਨੂੰ ਬਣਾਓ ਇਹ ਬੋਲਦੇ ਕਿਉਂ ਨਹੀਂ? ਉਲਟੇ ਇਹ ਰਾਜੇ ਦੇ ਵਕੀਲ ਬਣ ਕੇ ਕਹਿ ਰਹੇ ਨੇ ਕਿ ਮਾਫੀ ਮੰਗ ਲਈ। ਤਾਪਸ ਸਿੰਘ ਬਾਸਬਨੇ ਵੀ ਬਿਆਨ ਦਿੱਤਾ ਨਵਜੋਤ ਸਿੰਘ ਸਿੱਧੂ ਜਦੋਂ ਸਟੇਟ ਪ੍ਰੈਜ਼ੀਡੈਂਟ ਸੀ ਉਹਨਾਂ ਨੇ ਵੀ ਦਿੱਤਾ ਹੁਣ ਸੁਭਾ ਪ੍ਰਧਾਨ ਨੇ ਵੀ ਇਹ ਬਿਆਨ ਦਿੱਤਾ ਮੈਂ ਕਹਿੰਦਾ ਇਹਨਾਂ ਸਾਰਿਆਂ ਤੇ ਐਸੀ ਐਕਟ ਹੋਣਾ ਚਾਹੀਦਾ ਰੰਗੇਟਾ ਗੁਰੂ ਦਾ ਬੇਟਾ ਹੱਕ ਨਾਲ ਲਾਇਆ ਹੋਵੇ ਗੁਰੂ ਨੇ ਸਨਮਾਨ ਦਿੱਤਾ ਹੋਵੇ ਗੁਰੂ ਨੇ ਜਾਤੀ ਪਾਤੀ ਖਤਮ ਕਰਨ ਲਈ ਵੰਸ਼ ਬਾਰਿਆ ਹੋਵੇ ਤੇ ਇਹੋ ਜਿਹੇ ਲੋਕ ਫੇਰ ਜਾਤੀ ਦਾ ਨਾਮ ਲੈ ਕੇ ਮੰਚ ਤੋਂ ਜ਼ਲੀਲ ਕਰਦੇ ਨੇ ਤਾਂ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਬਹੁਤ ਜ਼ਰੂਰੀ ਆ ਜਦੋਂ ਉਹਨੂੰ ਪੁੱਛੇ ਪਰਖੀ ਜਾਂਦਾ ਹੈ ਕਾ ਖੋਤਣ ਵਾਲਾ ਕਾਲਾ ਮਜਬੀ ਤਾਂ ਫਿਰ ਦੂਜੇ ਦੀ ਜਿਹੜੇ ਵਿਚਾਰੇ ਮਜ਼ਦੂਰ ਨੇ ਉਹਨਾਂ ਦੀ ਹੈਸ਼ੀਅਤ ਕਾਂਗਰਸ ਦੀ ਨਜ਼ਰ ਦੇ ਵਿੱਚ ਕੀ ਹੋਵੇਗੀ ਵੱਡੇ ਚਿਹਰੇ ਇਸ ਤਰ੍ਹਾਂ ਦਾ ਸਮਾਜ ਨੂੰ ਮਤਲਬ ਕਿ ਠੇਸ ਪਹੁੰਚਾਉਣ ਦਾ ਕੰਮ ਕਰਦੇ ਨੇ ਇਹਨਾਂ ਖਿਲਾਫ ਸਖਤ ਕਾਰਵਾਈ ਕਰਕੇ ਜੀਲਾਂ ਦੇ ਵਿੱਚ ਨਹੀਂ ਸਿੱਟਦੇ ਉਹਨਾਂ ਤੱਕ ਇਹਨਾਂ ਨੇ ਹਟਣਾ ਕੋਈ ਨਹੀਂ ਖੁੱਲੇ ਆ ਮੈਕ ਦੇ ਉੱਤੇ ਕਾਹਦਣਾ ਇੱਕ ਕਾਲਾ ਜਿਹਾ ਇਕ ਕਾਲੇ ਜੇ ਜੇ ਕਿਤੇ ਇਤਿਹਾਸ ਦੇ ਵਿੱਚ ਨਾ ਹੁੰਦੇ ਨਾ ਜੇ ਨਾ ਹੁੰਦੇ ਜਿਹੜਾ ਸਿੱਖ ਇਤਿਹਾਸ ਹੋਇਆ ਜੇ ਕਿਤੇ ਇਹ ਕੌਮ ਨਾ ਹੁੰਦੀ ਤਾਂ ਇਹ ਅਸੀਂ ਜਿਹੜੀਆਂ ਇੰਨੀਆਂ ਲੜਾਈਆਂ ਮੁਗਲਾਂ بڑے بڑے ਰਜਵਾੜਿਆਂ ਦੇ ਖਿਲਾਫ ਗੁਰੂਆਂ ਨੇ ਜਿੱਤੀਆਂ ਉਹ ਸਾਰੀਆਂ ਸਫਲ ਨਹੀਂ ਹੋਣੀਆਂ ਸੀ ਸਭ ਤੋਂ ਜ਼ਿਆਦਾ ਸ਼ੀਸ਼ ਕਟਾਉਣ ਵਾਲੀ ਮਜਬੀ ਸਿੱਖ ਇੱਕ ਸਰਮਾਇਆ ਕੌਮ ਆ ਸਾਨੂੰ ਸਤਿਕਾਰ ਕਰਨਾ ਚਾਹੀਦਾ ਜਿਹੜੇ ਵਿਅਕਤੀ ਨੇ ਉਸ ਸਮੇਂ ਪੀ ਐਚ ਡੀ ਕੀਤੀ ਹੋਵੇ ਇੰਨਾ ਪੜਿਆ ਲਿਖਿਆ ਹੋਵੇ ਹਦੂਸਰੀਆਂ ਸਟੇਟਾਂ ਦੇ ਵਿੱਚੋਂ ਵੀ ਇਲੈਕਸ਼ਨ ਜਿੱਤੇ ਹੋਣ ਇਸ ਤਰ੍ਹਾਂ ਦੀ ਮਾੜੀ ਮਾਨਸਿਕਤਾ ਇਹਨੂੰ ਤੁਰੰਤ ਮੈਂ ਕਹਿ ਸਕਦਾ ਹਾਂ ਗ੍ਰਿਫਤਾਰ ਕਰਨਾ ਚਾਹੀਦਾ ਕਾਂਗਰਸ ਦੇ ਸੂਬਾ ਪ੍ਰਧਾਨ ਦੇ ਅਹੁਦੇ ਤੋਂ ਇਹਨੂੰ ਹਟਾਉਣਾ ਚਾਹੀਦਾ ਲੋਕਵਾਇਟੀਵੀ ਦੇਖ ਰਹੇ ਹੋ ਤੁਸੀਂ ਮੈਂ ਮਨਿੰਦਰ ਜੀ ਸਿੱਧੂ ਬੀਤੇ ਦਿਨੀ ਕਾਂਗਰਸ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਇੱਕ ਬਿਆਨ ਦਿੱਤਾ ਸੀ ਸਾਬਕਾ ਕੇਂਦਰੀ ਕੈਬਨਟ ਮੰਤਰੀ ਬੂਠਾ ਸਿੰਘ ਨੂੰ ਲੈ ਕੇ ਜਿੱਥੇ ਉਹਨਾਂ ਨੇ ਇਹ ਗੱਲ ਕਹੀ ਕਿ ਕਾਂਗਰਸ ਨੇ ਅਜਿਹੇ ਬੰਦਿਆਂ ਨੂੰ ਵੀ ਮਾਣ ਦਿੱਤਾ ਹੈ ਕਿ ਬੂਠਾ ਸਿੰਘ ਸੀ ਜਿਹੜਾ ਸ਼ਾਹ ਕਾਲਾ ਸੀ ਮਤਲਬ ਰੰਗ ਨੂੰ ਲੈ ਕੇ ਟਿੱਪਣੀ ਪੱਠੇ ਪਾਉਂਦਾ ਸੀ ਤੇ ਕਾਂਗਰਸ ਕਿੱਥੋਂ ਤੱਕ ਉਹਨਾਂ ਨੂੰ ਲੈ ਗਈ ਹੈ ਜਿੱਤੋਂ ਬਾਅਦ ਵਿਵਾਦ ਛੜਿਆ ਸਾਰਾ ਜਿਹੜਾ ਜਿਹੜਾ ਦਲਿਤ ਸਮਾਜ ਹੈ ਐਸਸੀ ਭਾਈਚਾਰਾ ਉਹਨਾਂ ਦੇ ਵਿੱਚ ਰੋਸ ਗਿਆ ਕਿ ਇਹ ਤਾਂ ਨਸਲੀ ਟਿੱਪਣੀ ਹੋ ਗਈ ਹੈ ਤਾਂ ਫਿਰ ਉਹੀ ਭੇਦਭਾਵ ਵਾਲੀ ਟਿੱਪਣੀ ਹੋ ਗਈ ਅਜਿਹੀਆਂ ਟਿੱਪਣੀਆਂ ਇੱਕ ਜਿਹੜਾ ਬੰਦਾ ਕਿਸੇ ਪਾਰਟੀ ਦਾ ਲੀਡਰ ਆ ਉਹਦੇ ਮੂੰਹ ਚ ਚੰਗੀਆਂ ਨਹੀਂ ਲੱਗਦੀਆਂ ਜਿਹਦੇ ਨੂੰ ਲੈ ਕੇ ਵਵਾਜ਼ ਛੜਿਆ ਉਹਨਾਂ ਦੀ ਟਿੱਪਣੀ ਪਿੱਛੇ ਉਹਨਾਂ ਦੀ ਕੀ ਭਾਵਨਾ ਹੈ ਕੀ ਸੋਚ ਹੈ ਕਿੱਥੋਂ ਇਹ ਟਿੱਪਣੀ ਆਈ ਇਹ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ ਸਾਡੇ ਨਾਲ ਬਾਈ ਕੁਲਦੀਪ ਸਰਦੂਲਗੜ੍ਹ ਨੇ ਬੌਜਨ ਸਮਾਈ ਪਾਰਟੀ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਆਂ ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਆਪ ਜੀ ਦੇ ਚੈਨਲ ਲੋਕ ਆਵਾਜ਼ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਵਾਗਤ ਧੰਨਵਾਦ ਜੀ ਬਾਈ ਕਿਵੇਂ ਦੇਖਦੇ ਹੋ ਰਾਜਾ ਵੜਿੰਗ ਦੀ ਜਿਹੜੀ ਟਿੱਪਣੀ ਸੀ ਬੂਟਾ ਸਿੰਘ ਨੂੰ ਲੈ ਕੇ ਉਹਨਾਂ ਦੇ ਰੰਗ ਨੂੰ ਲੈ ਕੇ ਪੱਠੇ ਪਾਉਣ ਵਾਲੀ ਗੱਲ ਨੂੰ ਲੈ ਕੇ ਪਹਿਲਾਂ ਤਾਂ ਮੈਂ ਕਹਾਂਗਾ ਅਸੀਂ ਆਪ ਹੀ ਕਸੂਰਵਾਰੇ ਹੂੰ ਕਿਉਂਕਿ ਸਾਬ ਕਿਹਾ ਕਰਦੇ ਸੀ ਪਹਿਲਾਂ ਖੁਦ ਬੰਦੇ ਬਣੋ ਹੂੰ ਜੇ ਖੁਦ ਬੰਦੇ ਬਣ ਜਾਓਗੇ ਤਾਂ ਮੈਂ ਦੁਸ਼ਮਣ ਨੂੰ 2 ਮਿੰਟਾਂ ਦੇ ਵਿੱਚ ਬੰਦੇ ਦਾ ਪੁੱਤ ਬਣਾ ਦਾਂਗਾ ਤਾਂ ਮੇਰਾ ਕਹਿਣ ਦਾ ਮਤਲਬ ਇਹ ਆ ਕਿ ਅਸੀਂ ਸਾਬ ਸ਼੍ਰੀ ਕਾਂਚੀ ਰਾਮ ਦੀ ਗੱਲ ਨਹੀਂ ਮੰਨੀ ਜਿਹੜੀ ਗੱਲ ਉਹਨਾਂ ਨੇ ਕਰੀ ਆ ਮੈਂ ਕਹਿੰਦਾ ਜਿੰਨੀ ਨਿੰਦਿਆ ਕਰੀ ਜਾ ਕਰੀ ਜਾ ਸਕਦੀ ਉਹ ਉੰਨੀ ਹੀ ਕਟਾ ਕਿਉਂਕਿ ਇਸ ਤਰ੍ਹਾਂ ਕਾਂਗਰਸ ਦਾ ਅਧਿਐਕਸ਼ ਹੋਵੇ ਇਸ ਤਰ੍ਹਾਂ ਉਹਨਾਂ ਨੇ ਸ਼ਬਦ ਬੋਲੇ ਹੋਣ ਜਿਨ੍ਹਾਂ ਨਾਲ ਮੈਂ ਕਹਿ ਸਕਦਾ ਸਮਾਜ ਦੇ ਹਿਰਦੇ ਬਲੁੰਦਰੇ ਗਏ ਸਮਝ ਨਹੀਂ ਆਉਂਦੀ ਕਿ ਉਸ ਸਮੇਂ ਦੇ ਬੁੱਟਾ ਸਿੰਘ ਨਹੀਂ ਡਾਕਟਰ ਬੁੱਟਾ ਸਿੰਘ ਪੀ ਐਚ ਡੀ ਕੀਤੀ ਹੋਈ ਇੱਕ ਪੀ ਐਚ ਡੀ ਕੀਤੀ ਹੋਈ ਜਿਹੜਾ ਵੱਖ-ਵੱਖ ਸਟੇਟਾਂ ਦੇ ਵਿੱਚੋਂ ਵੀ ਸੰਸਦ ਬਣਿਆ ਤਾਂ ਉਹਨੂੰ ਕਹਿ ਰਿਹਾ ਕਿ ਘਾ ਖੋਤਣ ਵਾਲੇ ਕਾਲੇ ਰੰਗ ਦਾ ਮਜਬੀ ਕਾਂਗਰਸ ਨੇ ਆ ਬਣਾਇਆ ਤਾਂ ਇਤੋਂ ਵੱਡੀ ਮੱਧ ਭਾਗੀ ਕੀ ਹੋ ਸਕਦਾ ਇਹ ਇਕੱਲੇ ਰਾਜੀ ਬੜਿੰਗ ਦਾ ਬਿਆਨ ਨਹੀਂ ਮੈਂ ਮੰਨਦਾ ਇਹ ਕਾਂਗਰਸ ਦਾ ਪ੍ਰਧਾਨ ਹੈ ਕਾਂਗਰਸ ਦਾ ਬਿਆਨ ਆ ਤੇ ਜੇ ਕਾਂਗਰਸ ਦਾ ਬਿਆਨ ਨਾ ਹੁੰਦਾ ਇਹਦਾ ਨਿੱਜੀ ਬਿਆਨ ਹੁੰਦਾ ਤਾਂ ਕਾਂਗਰਸ ਨੇ ਇਹਨੂੰ ਹੁਣ ਸੂਬਾ ਪ੍ਰਧਾਨਗੀ ਤੋਂ ਮੁਕਤ ਕਰ ਦੇਣਾ ਸੀ ਸਾਡੀ ਮੰਗ ਆ ਜੇ ਕਾਂਗਰਸ ਦਾ ਇਹ ਬਿਆਨ ਨਹੀਂ ਹੈਗਾ ਕਾਂਗਰਸ ਬਾਕੀ ਸ਼ਡਿਊਲ ਕਾਸਟਾਂ ਵਾਸਤੇ ਮਾੜਾ ਮੋਟਾ ਪੂਰਾ ਦਿਲ ਦੇ ਵਿੱਚ ਹਮਦਰਦੀ ਰੱਖਦੀ ਹੈ ਮੈਨੂੰ ਪਤਾ ਨਹੀਂ ਰੱਖਦੀ ਜੇ ਰੱਖਦੀ ਹੈ ਤਾਂ ਇਹਨਾਂ ਨੂੰ ਤੁਰੰਤ ਸੂਬਾ ਪ੍ਰਧਾਨ ਤੋਂ ਹਟਾ ਦਿਨਾ ਚਾਹੀਦਾ ਹੈ ਇਹ ਜੇ ਸ਼ਖਸ ਨੂੰ ਇਹ ਆਪਣੇ ਦਿਨ ਭੁੱਲ ਗਿਆ ਜਦੋਂ ਸਰਸਾ ਇੱਕ ਵਾਰ ਸੀਆਈ ਸਟਾਫ ਮਾਨਸਾ ਨੇ ਰੇਡ ਕੀਤੀ ਸੀ ਤੇ ਬੜਾ ਨਸ਼ੇ ਦਾ ਇੱਕ ਤਕਸਰ ਨਸ਼ੇ ਦਾ ਇੱਕ ਵੱਡਾ ਤਕਸਰ ਪੜਿਆ ਗਿਆ ਸੀ ਉਹ ਜਦੋਂ ਪਕੜਿਆ ਗਿਆ ਉਹਨੇ ਸਭ ਤੋਂ ਪਹਿਲਾਂ ਇਹਦਾ ਇਨਾਮ ਲਿਆ ਸੀ ਉਦੋਂ ਮਾਨਯੋਗ ਭਪਿੰਦਰ ਸਿੰਘ ਖੱਟੜਾ ਐਸਐਸਪੀ ਸੀ ਮਾਨਸਾ ਤਾਂ ਉਦੋਂ ਇਹ ਬਾਦ ਮੈਂ ਆਪਸ ਵਿੱਚ ਰਲੇ ਮਿਲੇ ਨੇ ਨਾ ਬਾਦਲਾਂ ਦੇ ਗੁੱਡੀ ਹੱਥ ਲਾ ਕੇ ਉਸ ਕੇਸ ਦੇ ਵਿੱਚੋਂ ਨਿਕਲਿਆ ਸੀ ਤਾਂ ਮੈਂ ਹੁਣ ਕਹਿਣਾ ਚਾਹਣਾ ਕਿ ਇਹ ਬਿਆਨ ਕੱਲੇ ਕਾਂਗਰਸ ਨੇ ਯਾਦ ਕਰੋ ਥੋੜਾ ਜਿਹਾ ਪਿੱਛੇ ਜਾਓ ਜਦੋਂ ਸੁਨੀਲ ਜਾਖੜ ਕਾਂਗਰਸ ਦਾ ਪ੍ਰਧਾਨ ਸੀ ਉਦੋਂ ਵੀ ਉਹਨੇ ਇਹ ਬਿਆਨ ਦਿੱਤਾ ਸੀ ਕਿ ਪੈਰਾਂ ਦੀਆਂ ਜੁੱਤੀਆਂ ਜੇ ਸਿਰ ਤੇ ਰੱਖ ਲਈਆਂ ਚੜ੍ਹਾ ਲਈਆਂ ਤਾਂ ਕਾਂਗਰਸ ਪੰਜਾਬ ਦੇ ਵਿੱਚ ਹਾਰੀ ਹੈ ਕਿਉਂਕਿ ਉਹ ਚੰਨੀ ਬਣਿਆ ਸੀ ਕੁਝ ਟਾਈਮ ਦੇ ਲਈ ਤਾਂ ਉਸ ਦੇ ਤਰਕ ਦੇ ਵਿੱਚ ਉਹਨਾਂ ਨੇ ਇਹ ਬਿਆਨ ਦਿੱਤਾ ਸੀ ਜਿਹੜਾ ਵਿਰੋਧੀ ਧਿਰ ਦਾ ਨੇਤਾ ਪ੍ਰਤਾਪ ਸਿੰਘ ਬਾਜਬਾ ਉਹਨੇ ਵੀ ਪਿਛਲੇ ਦਿਨੀ ਬਿਆਨ ਦਿੱਤਾ ਸੀ ਕੋਈ ਕਹਿੰਦਾ ਗਧੇ ਤੇ ਅਰਬੀ ਘੋੜਿਆਂ ਦੇ ਵਿੱਚ ਬੜਾ ਫਰਕ ਹੁੰਦਾ ਨਵਜੋਤ ਸਿੰਘ ਸਿੱਧੂ ਨੇ ਵੀ ਬਿਆਨ ਦਿੱਤਾ ਸੀ ਤਾਂ ਮੈਂ ਕਹਿਣਾ ਚਾਹਣਾ ਕਿ ਕਾਂਗਰਸ ਸਮੇਂ-ਸਮੇਂ ਤੇ ਮਣੂ ਸਿਮਰਤੀ ਲਾਗੂ ਕਰਨਾ ਚਾਹੁੰਦੀ ਆ ਮਣੂ ਜਿਹੜਾ ਜੱਤਾਂ ਦੇ ਵਿੱਚ ਸਾਨੂੰ ਵੰਡਣ ਵਾਲਾ ਉਹਦੇ ਤਹਿਤ ਇਸ ਤਰ੍ਹਾਂ ਦੇ ਬਿਆਨ ਸਮਾਜ ਦੇ ਹਿਰਦੇ ਬਲੁੰਦਰ ਵਾਸਤੇ ਸਮਾਜ ਨੂੰ ਕਮਜ਼ੋਰ ਕਰਨ ਵਾਸਤੇ ਪਾੜਨ ਵਾਸਤੇ ਸਮੇਂ-ਸਮੇਂ ਤੇ ਕਾਂਗਰਸ ਇਹ ਬਿਆਨ ਦਿੰਦੀ ਰਹਿੰਦੀ ਹੈ ਕਿਉਂਕਿ ਮੈਂ ਦੱਸਿਆ ਪ੍ਰਤਾਪ ਸਿੰਘ ਬਾਜ਼ਬਾ ਨੇ ਵੀ ਬਿਆਨ ਦਿੱਤਾ ਨਵਜੋਤ ਸਿੰਘ ਸਿੱਧੂ ਜਦੋਂ ਸਟੇਟ ਪ੍ਰੈਜ਼ੀਡੈਂਟ ਸੀ ਉਹਨਾਂ ਨੇ ਵੀ ਦਿੱਤਾ ਤੇ ਅੱਜੇ ਮੈਂ ਗੱਲ ਕਰ ਲਾਂ ਹੁਣ ਸੂਬਾ ਪ੍ਰਧਾਨ ਨੇ ਵੀ ਇਹ ਬਿਆਨ ਦਿੱਤਾ ਬਾਜ਼ਬੇ ਨੇ ਵੀ ਦਿੱਤਾ ਮੈਂ ਕਹਿੰਦਾ ਇਹਨਾਂ ਸਾਰਿਆਂ ਤੇ ਐਸੀ ਐਕਟ ਹੋਣਾ ਚਾਹੀਦਾ ਹੂੰ ਇਹਨਾਂ ਸਾਰਿਆਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ ਆ ਤੁਸੀਂ ਹੁਣੇ ਦੇਖ ਲਓ ਇੱਕ ਸ਼ੈਡਿਊਲ ਕਾਸਟ ਐਮ ਐਲ ਏ ਵਿਧਾਨ ਸਭਾ ਦੇ ਵਿੱਚ ਪਵਿੱਤਰ ਸਦਨ ਦੇ ਵਿੱਚ ਉਹ ਬੋਲਿਆ ਉਹ ਬੋਲੇ ਉਹਨਾਂ ਨੇ ਕਿਹਾ ਕਿ ਤੁਸੀਂ ਚੋਣਵੇਂ ਨਿਫੇਸਟੋ ਚ ਵਾਦਾ ਕੀਤਾ ਸੀ ਕਿ ਪੰਜਾਬ ਦਾ ਡਿਪਟੀ ਸੀ ਐਮ ਸ਼ੈਡਿਊਲ ਕਾਸਟ ਸਮਾਜੋਂ ਹੋਊਗਾ ਤਾਂ ਪੰਜਾਬ ਦਾ ਮੁੱਖ ਮੰਤਰੀ ਕਹਿ ਰਿਹਾ ਸੀ ਵਿਧਾਨ ਸਭਾ ਦੇ ਵਿੱਚ ਕਿ ਇਹਨੂੰ ਮਿਰਗੀ ਦਾ ਦੌਰਾ ਪੈ ਗਿਆ ਇਹਨੂੰ ਜੁੱਤੀ ਸੰਘਾਓ ਜੁੱਤੀ ਆ ਫਿਰ ਇਹਨੂੰ ਵੀ ਨੋਟਿਸ ਕੱਢਣਾ ਬਣਦਾ ਹੂੰ ਸੂਬੇ ਦੇ ਮੁੱਖ ਮੰਤਰੀ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਸੀ ਹੂੰ ਸੂਬੇ ਦਾ ਮੁੱਖ ਮੰਤਰੀ ਇੱਕ ਵਿਧਾਇਕ ਨੂੰ ਵਿਧਾਨ ਸਭਾ ਦੇ ਵਿੱਚ ਗਾਲ ਕੱਢੀਗੀ ਸ਼ੈਡੂਲ ਕਾਸ ਵਿਧਾਇਕ ਨੂੰ ਉਹਦੀ ਹਜੇ ਤੱਕ ਕਾਰਵਾਈ ਨਹੀਂ ਹੋਈ ਕਹਿਣ ਦਾ ਮਤਲਬ ਹੈ ਸਾਰੇ ਰਲੇ ਮਿਲੇ ਨੇ ਸੂਬੇ ਦਾ ਮੁੱਖ ਮੰਤਰੀ ਜਿਹੜਾ ਹੁਣ ਪ੍ਰਚਾਰ ਦੇ ਵਿੱਚ ਥਾਂ ਥਾਂ ਤੇ ਕਹਿ ਰਿਹਾ ਕਿ ਬਹੁਤ ਮਾੜਾ ਕੀਤਾ ਰਾਜਾ ਬੜਿੰਗ ਨੇ ਜੇ ਮਾੜਾ ਕੀਤਾ ਫਿਰ ਐਸੀ ਐਕਟ ਦਾ ਪਰਚਾ ਹੋਇਆ ਤਾਂ ਫੜ ਕੇ ਅੰਦਰ ਕਿਉਂ ਨਹੀਂ ਦਿੰਦੇ ਜੇ ਤੁਸੀਂ ਸ਼ਡਿਊਲ ਕਾਸ ਸਮਾਜ ਪ੍ਰਤੀ ਇੰਨੀ ਹਮਦਰਦੀ ਰੱਖਦੇ ਹੋ ਤਾਂ ਸੂਬੇ ਦਾ ਮੁੱਖ ਮੰਤਰੀ ਐਸੀਐਸ ਜਿਹੜਾ ਪਰਚਾ ਹੋਇਆ ਐਸੀ ਐਕਟ ਦਾ ਤੁਰੰਤ ਉਹਨੂੰ ਉਹਤੇ ਕਾਰਵਾਈ ਕਿਉਂ ਨਹੀਂ ਕਰ ਰਿਹਾ ਫੜ ਕਿਉਂ ਨਹੀਂ ਰਿਹਾ ਕਹਿਣ ਦਾ ਮਤਲਬ ਮੈਂ ਕਹਣਾ ਜਿੰਨਾ ਤੱਕ ਇਹ ਜਿਹੜੇ ਵੱਡੇ ਚਿਹਰੇ ਇਸ ਤਰ੍ਹਾਂ ਦਾ ਸਮਾਜ ਨੂੰ ਮਤਲਬ ਕਿ ਠੇਸ ਪਹੁੰਚਾਉਣ ਦਾ ਕੰਮ ਕਰਦੇ ਨੇ ਇਹਨਾਂ ਖਿਲਾਫ ਸਖਤ ਕਾਰਵਾਈ ਕਰਕੇ ਜ਼ਿਲਾਂ ਦੇ ਵਿੱਚ ਨਹੀਂ ਸਿੱਟਦੇ ਉਹਨਾਂ ਤੱਕ ਇਹਨਾਂ ਨੇ ਹਟਣਾ ਕੋਈ ਨਹੀਂ ਇਹਨਾਂ ਨੇ ਨਹੀਂ ਹਟਣਾ ਇਹ ਇਸ ਤਰ੍ਹਾਂ ਕਿਉਂ ਭੁੱਲਦੇ ਨੇ ਕਿ ਜਿਹੜੇ ਤੁਸੀਂ ਮذਬੀ ਸਿੱਖ ਸਮਾਜ ਦੀ ਗੱਲ ਕਰਦੇ ਹੋ ਜਦੋਂ ਤੁਹਾਡੇ ਬਜ਼ੁਰਗ ਤੁਹਾਡੇ ਬੁੜੇ ਗੁਰੂ ਨੂੰ ਛੜ ਛੜ ਕੇ ਭੱਜੇ ਸੀ ਉਦੋਂ ਬਾਬਾ ਸੰਗਤ ਸਿੰਘ ਸ਼ਰੋਣੀ ਸ਼ਹੀਦ ਬਾਬਾ ਜੀਵਨ ਸਿੰਘ ਬਾਬਾ ਬੀਰ ਸਿੰਘ ਬਾਬਾ ਧੀਰ ਸਿੰਘ ਬਾਬਾ ਮੋਤੀ ਮਹਾਰਾਜੀ ਵਰਗੇ ਜੋਧਿਆਂ ਨੇ ਕੁਰਬਾਨੀਆਂ ਦਿੱਤੀਆਂ ਸੀ ਜਦੋਂ ਤੁਹਾਡੇ ਬਜ਼ੁਰਗ ਗੁਰੂਆਂ ਨੂੰ ਕੱਲਾ ਛੱਡ ਗਏ ਸੀ ਤਾਂ ਇਸ ਤਰ੍ਹਾਂ ਇੰਨਾ ਮਾਣ ਇਤਿਹਾਸ ਦੇ ਵਿੱਚ ਮਜਬੀ ਸਿੱਖ ਗੁਰੂ ਨੇ ਗੁਰੂ ਨੇ ਕਿਹਾ ਹੋਵੇ ਰੰਗੇਟਾ ਗੁਰੂ ਦਾ ਬੇਟਾ ਹੱਕ ਨਾਲ ਲਾਇਆ ਹੋਵੇ ਗੁਰੂ ਨੇ ਸਨਮਾਨ ਦਿੱਤਾ ਹੋਵੇ ਗੁਰੂ ਨੇ ਜਾਤੀ ਪਾਤੀ ਖਤਮ ਕਰਨ ਲਈ ਵੰਸ਼ ਬਾਰਿਆ ਹੋਵੇ ਤੇ ਇਹੋ ਜਿਹੇ ਲੋਕ ਫਿਰ ਜਾਤੀ ਦਾ ਨਾਮ ਲੈ ਕੇ ਮੰਚ ਤੋਂ ਜ਼ਲੀਲ ਕਰਦੇ ਨੇ ਤਾਂ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਬਹੁਤ ਜ਼ਰੂਰੀ ਆ ਇਸ ਕਰਕੇ ਮੈਂ ਕਿਹਾ ਕਿ ਸੂਬੇ ਦੇ ਮੁੱਖ ਮੰਤਰੀ ਨੇ ਵੀ ਇਹੀ ਬਿਆਨ ਦਿੱਤਾ ਉਹਨਾਂ ਦੀ ਵੀ ਸੋਚ ਇਹੀ ਆ ਜੇ ਕਾਂਗਰਸ ਦੇ ਸਮੇਂ-ਸਮੇਂ ਦੇ ਇਹਦੇ ਅਕਸ਼ੇ ਬਿਆਨ ਦਿੰਦੇ ਨੇ ਜੇ ਕਾਂਗਰਸ ਦਾ ਬਿਆਨ ਨਾ ਹੁੰਦਾ ਤਾਂ ਹੁਣ ਨੂੰ ਕਾਂਗਰਸ ਨੇ ਇਹਨੂੰ ਹਟਾ ਦੇਣਾ ਚਾਹੀਦਾ ਸੀ ਸੂਬੇ ਤੇ ਅਹੁਦੇ ਤੋਂ ਮੁਕਤ ਕਰ ਦੇਣਾ ਚਾਹੀਦਾ ਸੀ ਅੱਜ ਪੰਜਾਬ ਦੇ ਵਿੱਚ ਜੇ ਮੈਂ ਕਹਾਂ ਹੁਣ ਬਿਆਨ ਦੇ ਰਹੇ ਨੇ ਕਿ ਗੈਂਗਸਟਰਾਂ ਦਾ ਪਰਿਵਾਰ ਖਤਮ ਕਰ ਦਾਂਗੇ ਭਾਈ ਗੈਂਗਸਟਰ ਬਣਾਏ ਕਿਨੇ ਸੂਬੇ ਦਾ ਮੁੱਖ ਮੰਤਰੀ ਇੱਕੋ ਇਹ ਤਾਂ ਪੁਰਾਣੀ ਸਰਕਾਰ ਚ ਜੇ ਪੁਰਾਣੀ ਸਰਕਾਰ ਦੇ ਵਿੱਚ ਗੈਂਗਸਟਰ ਬਣਿਆ ਤਾਂ ਹੀ ਤੁਹਾਨੂੰ ਲੋਕ ਲੈ ਕੇ ਆਏ ਸੀ ਤਾਂ ਹੀ ਤੁਹਾਨੂੰ ਚੁਣਿਆ ਸੀ ਜੇ ਤੁਹਾਨੂੰ ਚੁਣਿਆ ਤੁਸੀਂ ਉਹਨਾਂ ਨੂੰ ਮੁੱਖ ਧਾਰਾ ਦੇ ਵਿੱਚ ਵਾਪਸ ਕਿਉਂ ਨਹੀਂ ਲੈ ਕੇ ਆ ਰਹੇ ਗੈਂਗਸਟਰ ਬਣਾਏ ਵੀ ਸਰਕਾਰਾਂ ਨੇ ਆ ਤੇ ਤੁਸੀਂ ਉਹਨਾਂ ਦੀ ਆੜ ਦੇ ਵਿੱਚ ਬਣੇ ਹੋ ਕਿ ਅਸੀਂ ਗੈਂਗਸਟਰ ਮੁਕਤ ਕਰਾਂਗੇ ਤੇ ਹੁਣ ਤੁਸੀਂ 4 ਸਾਲਾਂ ਬਾਅਦ ਕੁੰਭ ਕਰਨ ਦੀ ਨੀਂਦ ਸੁੱਤੇ ਹੋਏ ਸੀ ਹੁਣ ਜਾਗੇ ਹੋ ਅਸਲ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ 4 ਸਾਲ ਦੇ ਲਗਭਗ ਮਹੀਨਾ ਡੇਢ ਮਹੀਨਾ ਘੱਟ ਹੋਣਾ 4 ਸਾਲ ਸਤਾ ਭੁਗਤ ਲਈ ਜੇ ਮੈਂ ਗੱਲ ਕਰਾਂ 4 ਸਾਲਾਂ ਦੇ ਵਿੱਚ 48 ਮਹੀਨੇ ਬਣੇ ਹਰੇਕ ਪੰਜਾਬ ਦੀ ਹਰੇਕ ਔਰਤ ਦਾ 48000 ਦਾ ਕਰਜ਼ਾ ਹੀ ਆ ਸੂਬੇ ਦਾ ਮੁੱਖ ਮੰਤਰੀ ਹਰੇਕ ਔਰਤ ਫੇਰ ਵੋਟ ਮੰਗਣ ਦਾ ਗੱਲ ਕਰੇ ਤਰਨ ਤਰਨ ਫੇਰ ਜਾਵੇ ਕਿ ਹਰੇਕ ਔਰਤ ਦੇ ਖਾਤੇ ਦੇ ਵਿੱਚ ਪਹਿਲਾਂ 48000 ਪਾਵੇ ਪੰਜ ਮਰਲਿਆਂ ਦੇ ਪਲਾਟ ਕਿੱਥੇ ਨੇ ਕਿੱਥੇ ਨੇ ਜਿਹੜੇ ਗਰੀਬਾਂ ਨੂੰ ਘਰ ਬਣਾ ਕੇ ਦੇਣੇ ਸੀ ਕਿੱਥੇ ਨੇ ਛਗਣ ਸਕੀਮਾਂ ਅੱਜ ਮੈਂ ਕਹਣਾ ਇੱਕ ਮਨਰੇਗਾ ਨਾਲ ਕਿਰਤੀ ਲੋਕ ਸਾਹ ਲੈਂਦੇ ਸੀ ਅੱਜ ਮਨਰੇਗਾ ਪਿੰਡਾਂ ਦੇ ਵਿੱਚ ਮੁਕੰਮਲ ਬੰਦ ਕੀਤੀ ਹੋਈ ਹੈ ਸੈਂਟਰ ਵਾਲਿਆਂ ਨਾਲ ਰਲ ਕੇ ਮੈਂ ਕਹਿਣਾ ਚਾਹਣਾ ਕਿ ਅੱਜ ਕਿਸਾਨ ਖੁਦਖੁਸ਼ੀਆਂ ਦੇ ਰਾਹ ਤੇ ਆ ਇਸ ਤਰ੍ਹਾਂ ਦਾ ਸਿਸਟਮ ਹੋਇਆ ਵੱਡੇ ਪੱਧਰ ਤੇ ਅਸੀਂ ਦੇਖਿਆ ਕਿ ਝਾੜ ਬਹੁਤ ਘੱਟ ਝੋਨੇ ਦਾ ਇਸ ਵਾਰ ਨਿਕਲ ਰਿਹਾ ਦੇ ਦੇ ਕਿਸਾਨਾਂ ਨੂੰ ਮੁਆਵਜ਼ੇ ਇਹ ਕਹਿੰਦਾ ਹੁੰਦਾ ਸੀ ਗਰਦਾਰੀ ਦਾ ਬਾਅਦ ਚ ਕਰਾਇਆ ਕਰਾਂਗੇ ਪਹਿਲਾਂ ਮੁਆਵਜ਼ੇ ਦੇਵਾਂਗੇ ਤਾਂ ਹਜੇ ਤੱਕ ਮੁਆਵਜ਼ੇ ਕਿਉਂ ਨਹੀਂ ਦਿੱਤੇ ਕਿਹੜੇ ਵਾਅਦੇ ਤੇ ਸਰਕਾਰ ਪੂਰਾ ਉਤਰਈ ਆ ਕਹਿੰਦੇ ਸੀ ਕਿਸਾਨਾਂ ਨੂੰ ਧਰਨਾ ਦੇਣਾ ਤਾਂ ਸੰਵਿਧਾਨਕ ਹੱਕਾ ਹਰੇਕ ਦਾ ਉਹ ਕਰਿਆ ਕਰਾਂਗੇ ਜੇ ਕੋਈ ਧਰਨਾ ਦਿਆ ਕਰੂ ਮੈਂ ਚੁਟਕੀ ਨਾਲ ਬੁਲਾਇਆ ਕਰੂੰ ਚਾਹ ਦਾ ਕੱਪ ਪਿਆਇਆ ਕਰੂੰ ਨਮੇੜਿਆ ਕਰੂੰ ਮੇਰੀ ਸਰਕਾਰ ਬਾ ਧਰਨਾ ਨਹੀਂ ਲੱਗਦਾ ਤੇ ਇਹੋ ਜਿਹੇ ਧਰਨੇ ਹਟਾਏ ਟਰਾਲੀਆਂ ਚੋਰੀ ਕਰਕੇ ਲੈ ਗਏ ਕਿਸਾਨਾਂ ਨੇ ਅੱਜ ਦੇਸ਼ ਦੇ ਵਿੱਚ ਆਹਕਾਰ ਮੱਚੀ ਹੋਈ ਆ ਹਰ ਫਰੰਟ ਦੇ ਉੱਤੇ ਸੂਬਾ ਸਰਕਾਰ ਫੇਲ ਹੋਈ ਆ ਫਿਰ ਸੀਐਮ ਸਾਹਿਬ ਕਹਿੰਦੇ ਸੀ ਕਹਿੰਦੇ ਜੇ ਜਿਸ ਜ਼ਿਲ੍ਹੇ ਦੇ ਵਿੱਚ ਚਿੱਟਾ ਪਾਇਆ ਗਿਆ ਜਾਂ ਫੜਿਆ ਜਾਂਦਾ ਹੋ ਉਥੋਂ ਦੇ ਡੀਸੀ ਜਾ ਐਸਐਸਪੀ ਜ਼ਿੰਮੇਵਾਰ ਹੋਣਗੇ ਮੈਂ ਉਹਨਾਂ ਤੇ ਪਰਚੇ ਦੇਵਾਂਗਾ ਤਾਂ ਮੈਂ ਪੁੱਛਣਾ ਚਾਹਣਾ ਤੁਹਾਡੇ ਚੈਨਲ ਜਰੀਏ ਜਨਤਾ ਨੂੰ ਵੀ ਸਭ ਜਾਣੂ ਆ ਕਿ ਮਾਨਸਾ ਜ਼ਿਲ੍ਹੇ ਦੇ ਵਿੱਚ ਤਾਂ 1,80,000 ਚ ਬੱਚਾ ਵੇਗ ਗਿਆ ਚਿੱਟੇ ਪਿੱਛੇ ਤੁਸੀਂ ਵੀ ਵੇਖਿਆ ਹੋਣਾ ਮਾਨਸਾ ਜ਼ਿਲ੍ਹੇ ਦੇ ਵਿੱਚ ਤਾਂ 1,80,000 ਰੁਪਏ ਚ ਨਸ਼ੇ ਦੀ ਤੋੜ ਦੇ ਵਿੱਚ ਬੱਚਾ ਵਿਕਣ ਦੀ ਗੱਲ ਸਾਰੇ ਚੈਨਲਾਂ ਤੇ ਆਈ ਆ ਤਾਂ ਫਿਰ ਕਿਤੇ ਡੀਸੀ ਤੇ ਪਰਚਾ ਦੇਤਾ ਬਈ ਕਿੰਨੇ ਪੰਜਾਬ ਦੇ ਵਿੱਚ ਡੀਸੀਆਂ ਤੇ ਪਰਚੇ ਹੋਏ ਕਿੰਨੇ ਸਪੀਅੰਤੇ ਹੋਏ ਥਾਂ ਥਾਂ ਤੇ ਚਿੱਟਾ ਓਮੇ ਚੱਲ ਰਿਹਾ ਅੱਜ ਮਾਨਸਾ ਜ਼ਿਲ੍ਹੇ ਦੇ ਵਿੱਚ ਮੈਂ ਕਹਿ ਸਕਦਾ ਜਿਸਮ ਫਰੋਸੀ ਦੇ ਜਿਹੜੇ ਧੰਦੇ ਚੱਲਦੇ ਨੇ ਅੱਜ ਮਾਨਸਾ ਜ਼ਿਲ੍ਹੇ ਕੀ ਪੂਰੇ ਪੰਜਾਬ ਦੇ ਵਿੱਚ ਥਾਂ ਥਾਂ ਤੇ ਆ ਬਠਿੰਡਾ ਦੇਖ ਲਓ ਆ ਤਲਵੰਡੀ ਦਮਦਮਾ ਸਾਹਿਬ ਇਤਿਹਾਸਕ ਜਗ੍ਹਾ ਜਾ ਕੇ ਦੇਖ ਲਓ ਕੀ ਹਾਲ ਹੋ ਰਿਹਾ ਪੁੱਛ ਲਓ ਆਪਦੇ ਕੈਮਰੇ ਨੂੰ ਲੈ ਕੇ ਕਿੰਨੇ ਥਾਂ ਇਸ ਤਰ੍ਹਾਂ ਦੇ ਜਿਸਮ ਫਰੋਸੀ ਦੇ ਧੰਦੇ ਚੱਲ ਰਹੇ ਨੇ ਮਾਨਸਾ ਜਿੱਥੋਂ ਡੀਸੀ ਦੀ ਗੱਡੀ ਨੰਗਦੀ ਆ ਉਹ ਉੱਥੇ ਜਿਹੜੇ ਲਵੇ ਦਵੇ ਹੋਟਲ ਨੇ ਉਹਨਾਂ ਚ ਸ਼ਰਿਆਮ ਜਿਸਮ ਪਰੋਸੀਏ ਧੰਦੇ ਹੋ ਰਹੇ ਨੇ ਮਾਨਸਾ ਜ਼ਿਲ੍ਹੇ ਦੇ ਡੀਸੀ ਦੇ ਨੱਕ ਦੇ ਥੱਲੇ ਪੂਰੇ ਪੰਜਾਬ ਦੇ ਡੀਸੀ ਸੁੱਤੇ ਹੋਏ ਨੇ ਸਾਰੇ ਮਹੀਨਾ ਲੈਣ ਤੇ ਲੱਗੇ ਹੋਏ ਨੇ ਇਸ ਕਰਕੇ ਮੈਂ ਕਹਿਣਾ ਕਿ ਮਾਨਸਾ ਜ਼ਿਲ੍ਹੇ ਦੇ ਵਿੱਚ ਹਸਪਤਾਲਾਂ ਦੇ ਵਿੱਚ ਪੂਰੇ ਪੰਜਾਬ ਚ ਵੀ ਇਹ ਗੱਲ ਕਹਿ ਸਕਦਾ ਡਾਕਟਰ ਨਹੀਂ ਹੈ ਕੋਈ ਬਵਿਵਸਥਾ ਨਹੀਂ ਹੈ ਕੋਈ ਸਿਸਟਮ ਨਹੀਂ ਹੈ ਹਰ ਫਰੰਟ ਦੇ ਉੱਤੇ ਅੱਜ ਕਿਸਾਨ ਮਜ਼ਦੂਰ ਵਪਾਰੀ ਸਾਰੇ ਵਰਗ ਦੁਖੀ ਨੇ ਅੱਜ ਮਾਨਸਾ ਜ਼ਿਲ੍ਹੇ ਦੇ ਵਿੱਚ ਸ਼ਰਿਆਮ ਗੋਲੀਆਂ ਚੱਲ ਰਹੀਆਂ ਨੇ ਸ਼ਰੇਆਮ ਫਰੋਤੀਆਂ ਮੰਗੀਆਂ ਜਾ ਰਹੀਆਂ ਨੇ ਆ ਤੁਹਾਡੇ ਚੈਨਲਾਂ ਤੇ ਭਾਈ ਸਾਹਿਬ ਕੁਝ 5 10 ਪਰਸੈਂਟ ਹੀ ਜਨਤਕ ਹੁੰਦੇ ਨੇ ਮਸਲੇ ਅਗਲਾ ਬਾਹਰ ਦੀ ਬਾਹਰ ਪੈਸੇ ਦੇ ਕੇ ਜਾਨ ਛੜਾਉਂਦਾਗਾ ਇਸ ਕਰਕੇ ਮੈਂ ਕਿਹਾ ਜੇ ਸਰਕਾਰ ਮੰਗਰ ਮੱਛਲੇ ਹੰਝੂ ਨਾ ਰੋਵੇ ਜੇ ਲੱਗਦਾ ਵੀ ਰਾਜਾ ਬੜਿੰਗ ਨੇ ਗਲਤ ਕੀਤਾ ਤੁਸੀਂ ਉਹਦੇ ਬਾਰੀ-ਬਾਰੀ ਵੋਟਾਂ ਚਲਾਹਾ ਲੈਣ ਵਾਸਤੇ ਗੱਲ ਕਰੀ ਜਾਂਦੇ ਹੋ ਤਾਂ ਜੇ ਉਹਨੇ ਗੁਨਾਹ ਕੀਤਾ ਬਾਕੀ ਤੁਹਾਨੂੰ ਲੱਗਦਾ ਤਾਂ ਉਹਨੂੰ ਫੜ ਕੇ ਅੰਦਰ ਕਿਉਂ ਨਹੀਂ ਦਿੰਦੇ ਤੇ ਕਾਂਗਰਸ ਉਹਨੂੰ ਸੂਬਾ ਪ੍ਰਧਾਨ ਤੋਂ ਕਿਉਂ ਨਹੀਂ ਹਟਾਰੀ ਇਹ ਸਾਡਾ ਪੁੱਛਣਾ ਬਣਦਾ ਇੱਕ ਇੱਕ ਗੱਲ ਦੱਸੋ ਜਿਹੜੀ ਰਾਜੇ ਵੜਿੰਗ ਦੇ ਮੂੰਹ ਚੋਂ ਇੱਕ ਗੱਲ ਨਿਕਲੀ ਇਹ ਸਹਿਸਭਾਵਕ ਹੈ ਜਾਂ ਜਿਹੜਾ ਅਖੌਤੀ ਉੱਚ ਜਾਤੀ ਦਾ ਦਿਮਾਗ ਦੇ ਵਿੱਚ ਕੀੜਾ ਹੁੰਦਾ ਉਹ ਉਹਦੇ ਚੋਂ ਗੱਲ ਨਿਕਲੀ ਹੈ ਜਮਾ ਕੀੜਾ ਜੀ ਸਾਰੀ ਕਾਂਗਰਸ ਦੇ ਮਨੁਵਾਦੀ ਹੈ ਇਹ ਸਦੀਆਂ ਤੋਂ ਕਰਦੀ ਆਈ ਹੈ ਇਹ ਕੀੜਾ ਇਹਨਾਂ ਦਾ ਮਤਲਬ ਲਕਿ ਇਸ ਗੱਲ ਤੋਂ ਵਾਂਝਾ ਰਿਹਾ ਹਰੇਕ ਆ ਕਾਂਗਰਸ ਜਮਾਤ ਹੀ ਮੈਂ ਕਹੂੰਗਾ ਕਿ ਇਸ ਇਸ ਤਰ੍ਹਾਂ ਦਾ ਸ਼ੋਸ਼ਣ ਕਰਨ ਤੇ ਲੱਗੀ ਹੋਈ ਆ ਲੰਬੇ ਸਮੇਂ ਤੋਂ ਲੱਗੀ ਹੋਈ ਮੈਂ ਤੁਹਾਨੂੰ ਦੱਸਿਆ ਕਿ ਕਾਂਗਰਸ ਦਾ ਪ੍ਰਧਾਨ ਸੁਨੀਲ ਜਾਖੜ ਪੈਰਾਂ ਦੀਆਂ ਜੁੱਤੀਆਂ ਨੂੰ ਸਿਰ ਤੇ ਬਿਠਾਉਣ ਦੀ ਗੱਲ ਕਰਦਾ ਚੜਾਉਣ ਦੀ ਗੱਲ ਕਰਦਾ ਜੇ ਮੈਂ ਗੱਲ ਕਰਾਂ ਪ੍ਰਤਾਪ ਬਾਜ਼ਵਾ ਇਹੀ ਭਾਸ਼ਾ ਬੋਲਦਾ ਸਾਰੇ ਇਹਨਾਂ ਦੇ ਜਿੰਨੇ ਵੀ ਆਗੂ ਨੇ ਵੱਡੇ ਉਹ ਇਸ ਤਰ੍ਹਾਂ ਦੀ ਮਾਨਸਿਕਤਾ ਦੇ ਨੇ ਇਹਨਾਂ ਨੂੰ ਐਸੀ ਐਕਟ ਵਾਰ ਹੀ ਨਹੀਂ ਪਤਾ ਇਹ ਕਹਿਣਗੇ ਅਸੀਂ ਤਾਂ ਐ ਕਿਹਾ ਸੀ SC ਐਕਟ 바바 ਸਾਹਿਬ ਨੇ ਸੰਵਿਧਾਨ ਦੇ ਵਿੱਚ ਲਿਖਿਆ ਹੀਣ ਭਾਵਨਾ ਦਾ ਵੀ SC ਐਕਟ ਆ ਤੁਹਾਨੂੰ ਸਾਹਮਣੇ ਵਾਲੇ ਵਿਅਕਤੀ ਦੀ ਕੈਟਾਗਰੀ ਉਹਦਾ ਭਾਈਚਾਰੇਵਾਰੀ ਪਤਾ ਤੇ ਤੁਸੀਂ ਉਹ ਤੋਂ ਹੀਣ ਭਾਵਨਾ ਕਰਦੇ ਹੋ ਨਫ਼ਰਤ ਕਰਦੇ ਹੋ ਇਹ ਵੀ ਇੱਕ SC ਐਕਟ ਦਾ ਹੀ ਹਿੱਸਾ ਹੈਗਾ ਤਾਂ ਇਸ ਕਰਕੇ ਤੁਸੀਂ ਖੁੱਲੇ ਆ ਮੈਕ ਦੇ ਉੱਤੇ ਕਾਹ ਦਾ ਨਾ ਇੱਕ ਕਾਲਾ ਜਿਹਾ ਇੱਕ ਕਾਲੇ ਜੇ ਜੇ ਕਿਤੇ ਇਤਿਹਾਸ ਦੇ ਵਿੱਚ ਨਾ ਹੁੰਦੇ ਨਾ ਜੇ ਨਾ ਹੁੰਦੇ ਤਾਂ ਮੈਂ ਕਹਿ ਸਕਦਾ ਹੈ ਨਾ ਤਾਂ ਜਿਹੜਾ ਸਿੱਖ ਇਤਿਹਾਸ ਹੋਇਆ ਜੇ ਕਿਤੇ ਇਹ ਕੌਮ ਨਾ ਹੁੰਦੀ ਤਾਂ ਇਹ ਅਸੀਂ ਜਿਹੜੀਆਂ ਇੰਨੀਆਂ ਲੜਾਈਆਂ ਮੁਗਲਾਂ بڑے بڑے ਰਜਵਾੜਿਆਂ ਦੇ ਖਿਲਾਫ ਗੁਰੂਆਂ ਨੇ ਜਿੱਤੀਆਂ ਉਹ ਸਾਰੀਆਂ ਸਫਲ ਨਹੀਂ ਹੋਣੀਆਂ ਸੀ ਸਭ ਤੋਂ ਜ਼ਿਆਦਾ ਸ਼ੀਸ਼ ਕਟਾਉਣ ਵਾਲੀ ਮਜਬੀ ਸਿੱਖ ਇੱਕ ਸਰਮਾਇਆ ਕੌਮ ਆ ਸਾਨੂੰ ਸਤਿਕਾਰ ਕਰਨਾ ਚਾਹੀਦਾ ਤੇ ਇਹ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਜ਼ਲੀਲ ਕਰਦੇ ਆ ਜਿਹੜੇ ਵਿਅਕਤੀ ਨੇ ਉਸ ਸਮੇਂ ਪੀ ਐਚ ਡੀ ਕੀਤੀ ਹੋਵੇ ਇੰਨਾ ਪੜਿਆ ਲਿਖਿਆ ਹੋਵੇ ਹਦੂਸਰੀਆਂ ਸਟੇਟਾਂ ਦੇ ਵਿੱਚੋਂ ਵੀ ਇਲੈਕਸ਼ਨ ਜਿੱਤੇ ਹੁਣ ਇਸ ਤਰ੍ਹਾਂ ਦੀ ਮਾੜੀ ਮਾਨਸਿਕਤਾ ਇਹਨੂੰ ਤੁਰੰਤ ਮੈਂ ਕਹਿ ਸਕਦਾ ਹਾਂ ਗ੍ਰਿਫਤਾਰ ਕਰਨਾ ਚਾਹੀਦਾ ਕਾਂਗਰਸ ਦੇ ਸੂਬਾ ਪ੍ਰਧਾਨ ਦੇ ਅਹੁਦੇ ਤੋਂ ਇਹਨੂੰ ਹਟਾਉਣਾ ਚਾਹੀਦਾ ਅਖਿਆ ਇੱਕ ਗੱਲ ਇਹ ਹੈ ਕਿ ਉਹਨਾਂ ਨੇ ਕਿ ਟਿੱਪਣੀ ਜਿਹੜੀ ਕੀਤੀ ਕਿ ਕਾਲੇ ਰੰਗ ਦਾ ਜਿਹੜੇ ਵੀ ਅਸੀਂ ਦੇਖਦੇ ਹਾਂ ਜਿਹੜੇ ਵੀ ਕਿਰਤੀ ਲੋਕ ਆ ਮਜ਼ਦੂਰ ਲੋਕ ਆ ਜਿਹੜੇ ਗਰੀਬ ਵਰਗ ਤੋਂ ਆ ਜਾਂਦੇ ਐ ਐਸੇ ਸਮਾਜ ਤੋਂ ਆ ਜਾਂਦੇ ਐ ਉਹਨਾਂ ਦੇ ਰੰਗ ਕਾਲੇ ਹੀ ਹੁੰਦੇ ਐ ਉਹਨਾਂ ਦੇ ਰੰਗ ਕਾਲਿਆਂ ਦੀ ਵਜ੍ਹਾ ਤਾਂ ਇਹ ਐ ਕਿ ਸਾਰਾ ਦਿਨ ਮਿਹਨਤ ਕਰਨੀ ਉਹ ਕਰਨੀ ਮਤਲਬ ਗੋਰੇ ਰੰਗ ਜਿਹੜਾ ਜਿਹੜੇ ਇਹ ਜੇ ਚਮਕਦੇ ਚਿਹਰੇ ਆ ਜਿਨ੍ਹਾਂ ਚਿਹਰਾਂ ਤੇ ਨੂਰ ਹੈ ਇਹ ਇਹ ਜਿਹੜੇ ਲੋਕ ਹੈ ਤੇ ਇਹਨਾਂ ਕਾਲੇ ਲੋਕਾਂ ਚ ਕੀ ਡਿਫਰੈਂਸ ਆ ਦੋਨਾਂ ਦਾ ਡਿਫਰੈਂਸ ਮੈਂ ਜ਼ਰੂਰ ਸਮਝਣਾ ਇਹ ਸੋਚਦਾਗਾ ਇਹ ਮਾੜੀ ਮਾਨਸਿਕਤਾ ਦਾਗਾ ਹਾਂ ਹੈਨਾ ਕਿਰਤੀ ਲੋਕ ਜਿਹੜੇ ਧੁੱਪਾਂ ਦੇ ਵਿੱਚ ਰਹਿ ਕੇ ਕੰਮ ਕਰਦੇ ਨੇ ਪੈੜਾਂ ਦੇ ਉੱਤੇ ਕੰਮ ਕਰਦੇ ਨੇ ਉਹ ਆਟੋਮੈਟਿਕ ਆ ਜਿਹੜੇ ਏਸੀਆਂ ਦੇ ਵਿੱਚ ਰਹਿੰਦੇ ਨੇ ਉਹ ਆਟੋਮੈਟਿਕ ਫਰਕ ਪੈ ਜਾਂਦਾਗਾ ਹਨਾ ਇਹਨਾਂ ਲਗਭਗ 19-21 ਦਾ ਫਰਕ ਤਾਂ ਇੱਥੇ ਵੀ ਪੈ ਜਾਂਦਾ ਅੰਦਰ ਰਹਿਣਾ ਬਾਹਰ ਰਹਿਣਾ ਇਹਨਾਂ ਦੀ ਮਾੜੀ ਮਾਨਸਿਕਤਾ ਇਹਨਾਂ ਨੂੰ ਇਹ ਲੱਗਦਾ ਵੀ ਜਿਹੜਾ ਕਾਲਾ ਉਹ ਮਤਲਬ ਲਕੀ ਸ਼ੈਡਿਊਲ ਕਾਸਟ ਐ ਐਸਸੀ ਐ ਇਹਨਾਂ ਦੀ ਮਾੜੀ ਮਾਨਸਿਕਤਾ ਤੇ ਰਾਜਾ ਬੜਿੰਗ ਦੇ ਵਿੱਚ ਜਿਹੜੇ ਲੱਤਾਂ ਦੇ ਵਿੱਚ ਇੰਨੀ ਜਾਣ ਉਹ ਐਲਾਨ ਕਰਦੇ ਮੈਂ ਕਾਲੇ ਤੋਂ ਬੋੜੀ ਨਹੀਂ ਪਵਾਉਂਦਾ ਪਤਾ ਲੱਗ ਜੂਗਾ ਆ ਹੁਣੇ ਧੂਆ ਕਟਵਾ ਕੇ ਹਟੇ ਨੇ ਗਿੱਦੜ ਬਾਹੇ ਦੁਬਾਰਾ ਫੇਰੇ ਐਲਾਨ ਕਰਦੇ ਵੀ ਜਿਹੜੇ ਕਾਲੇ ਨੇ ਮੈਨੂੰ ਵੋਟ ਹੀ ਨਾ ਪਾਉਣ ਤੇ ਕਿਉਂਕਿ ਮੈਂ ਕਹਿ ਸਕਦਾ ਵੀ 75% ਕਿਸਾਨ ਵੀ ਜਿਹੜੇ ਖੇਤਾਂ ਦੇ ਵਿੱਚ ਕੰਮ ਕਰਦੇ ਨੇ ਕਿਰਤ ਕਰਦੇ ਨੇ ਕਾਲੇ ਨੇ ਕਿਉਂਕਿ ਧੁੱਪ ਨਾਲ ਇਸ ਤਰ੍ਹਾਂ ਦਾ ਹੀ ਇਸ ਕਿਨ ਦਾ ਸਾਰਾ ਸਿਸਟਮ ਇਹ ਜਾਣ ਬੁੱਝ ਕੇ ਇੱਕ ਤਰ੍ਹਾਂ ਦਾ ਜ਼ਲੀਲ ਕਰਨਾ ਜਿਹੜੀ ਮੈਂ ਕਹਿ ਸਕਦਾ ਅਣਖੀ ਕੌਮ ਜੋਧਿਆਂ ਦੀ ਕੌਮ ਨੂੰ ਜ਼ਲੀਲ ਕਰਨਾ ਇਹ ਇੱਕ ਇਹਦਾ ਹਿੱਸਾ ਗਾ ਕਾਂਗਰਸ ਹਮੇਸ਼ਾ ਹੀ ਸ਼ਡਿਊਲ ਕਾਸਟਾਂ ਦਾ অপমান ਕਰਦੀ ਹੈ いや ਤੇ ਹੁਣ ਇੱਕ ਆ ਮੇਰਾ خیال ਮਜਬੀ ਸਿੱਖ ਸਮਾਜ ਚੋਂ ਨੇ ਸੁਖਬਿੰਦਰ ਡੈਣੀ ਜੀ ਜਿਹੜੇ ਰੋਜ਼ਾਨਾ ਉਹ ਕਹਿੰਦੇ ਸੀ ਮੁੱਖ ਮੰਤਰੀ ਬਣਾਓ ਜਾਂ ਚੰਨੀ ਜੀ ਕਹਿੰਦੇ ਨੇ ਮੈਨੂੰ ਬਣਾਓ ਇਹ ਬੋਲਦੇ ਕਿਉਂ ਨਹੀਂ ਉਲਟੇ ਇਹ ਰਾਜੇ ਦੇ ਵਕੀਲ ਬਣ ਕੇ ਕਹਿ ਰਹੇ ਨੇ ਕਿ ਮਾਫੀ ਮੰਗ ਲਈ ਮਾਫੀ ਮੰਗ ਲਈ ਛੱਡ ਦੋ ਯਾਰ ਸਾਡੇ ਗੁਰੂਆਂ ਦਾ ਮਤਲਬ ਕੀ ਨਿਰਾਦਰ ਹੋਇਆ ਹੋਵੇ ਗੁਰੂਆਂ ਦੀ ਬੇਇੱਜ਼ਤੀ ਹੋਈ ਹੋਵੇ ਅਸੀਂ ਉਹ ਵੀ ਪੁੱਲ ਜੀ ਕਹਿਣ ਦਾ ਮਤਲਬ ਪਹਿਲਾਂ ਤੁਸੀਂ ਅਗਲੇ ਦੀ ਇਨਸਲਟ ਕਰ ਦੋ ਅਗਲੇ ਦੀ ਤੁਸੀਂ ਬੇਇੱਜ਼ਤੀ ਕਰ ਦੋ ਅਗਲੇ ਨੂੰ ਜ਼ਲੀਲ ਕਰੋ ਬਾਅਦ بڑا ਛੋਟਾ ਜਾਂ ਸ਼ਬਦ ਸਿਰਫ ਸੌਰੀ ਕਹਿ ਦੋ ਨਿਬੜ ਗਿਆ ਮੈਂ ਕਹਿ ਸਕਦਾ ਕਿ ਸਾਰੀਆਂ ਜਿੰਨੀਆਂ ਵੀ ਸਰਕਾਰਾਂ ਬਣੀਆਂ ਇਹਨਾਂ ਨੇ ਰਲ ਕੇ ਇੱਕ ਇਹ ਸਜੰਤਰ ਰਚੇ ਨੇ ਆ ਜਿਹੜੀ ਸੂਬਾ ਸਰਕਾਰ ਹੁਣ ਚੱਲ ਰਹੀ ਹੈ ਮੈਂ ਕਹਿ ਸਕਦਾ ਇਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਵੀ ਨਹੀਂ ਬਣੀ ਆਮ ਪੰਜਾਬੀਆਂ ਦੀ ਕੀ ਬਣੂਗੀ ਇਹ بڑے بڑے ਵਾਅਦੇ ਕਰਦੇ ਸੀ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੇ ਲੋਕਾਂ ਨੇ ਕੀਤੀ ਆ ਉਹਨਾਂ ਨੂੰ ਲੋਕਾਂ ਦੀ ਕਚਹਿਰੀ ਚ ਲੈ ਕੇ ਆਵਾਂਗੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰਾਂਗੇ ਸਜ਼ਾ ਦੇਵਾਂਗੇ ਦੱਸਣ ਕਿੰਨੇ ਦੋਸ਼ੀ ਇਹਨਾਂ ਨੇ ਅੰਦਰ ਬੰਦ ਕਰਤੇ ਕਿੰਨਿਆਂ ਨੂੰ ਸਜ਼ਾ ਮਾ ਦੇਤੀਆਂ ਜਿਹੜੀ ਸਰਕਾਰ ਗੁਰੂ ਗ੍ਰੰਥ ਸਾਹਿਬ ਦੀ ਨਹੀਂ ਬਣੀ ਉਹ ਪੰਜਾਬ ਦੇ ਲੋਕਾਂ ਦਾ ਭਲਾ ਨਹੀਂ ਕਰ ਸਕਦੀ ਇਹ ਇੱਕ ਸਾਰੇ ਇੱਕ ਰਾਜਨੀਤੀ ਦਾ ਹਿੱਸਾ ਇਹ ਮਨੁਵਾਦੀ ਲੋਕ ਨੇ ਇਹਨਾਂ ਨੂੰ ਸਭ ਕੁਝ ਸਿਖਾਉਣ ਵਾਸਤੇ ਅਸੀਂ ਪੰਜਾਬ ਸੰਭਾਲੋ ਮਹਿੰਮ ਚਲਾਈ ਹੋਈ ਆ ਜੋਰ ਲਾ ਰਹੇ ਆ ਭੋਜਨ ਸਮਾਜ ਪਾਰਟੀ ਦੇ ਬੈਨਰ ਹੇਟ ਕਿਉਂਕਿ ਵੱਡੇ ਪੱਧਰ ਤੇ ਹੁਣ ਸਮਾਜ ਇਕੱਠਾ ਹੋ ਰਿਹਾ ਤੇ ਸਭ ਤੋਂ ਵੱਧ ਮੈਂ ਕਹਿ ਸਕਦਾ ਕਿ ਗਰੀਬ ਕਿਸਾਨ ਮਜ਼ਦੂਰ ਦੀ ਵੋਟਾ ਉਹਨੂੰ ਅਸੀਂ ਭੋਜਨ ਸਮਾਜ ਪਾਰਟੀ ਨਾਲ ਜੋੜ ਕੇ ਅਸੀਂ ਆਉਣ ਵਾਲੇ ਸਮੇਂ 2027 ਦੇ ਵਿੱਚ ਪੰਜਾਬ ਸੰਭਾਲੋ ਮਹਮ ਤਹਿਤ ਸਰਕਾਰ ਬਣਾ ਕੇ ਆ ਜਿਹੜੇ ਭ੍ਰਿਸ਼ਟ ਅਫਸਰ ਨੇ ਮੈਂ ਤੁਹਾਡੇ ਇੱਕ ਚੈਨਲ ਤੇ ਗੱਲ ਕਰਨਾ ਚਾਹਣਾ ਕਹਿੰਦੇ ਪੰਜਾਬ ਬਹੁਤ ਕਰਜ਼ਾਈ ਆ ਖੜਕੂ ਬਾਦ ਦੇ ਵਿੱਚ ਬੜਾ ਕਰਜ਼ਾ ਚੜਿਆ ਜੀ ਅੱਤਵਾਦ ਦੇ ਸਮੇਂ ਬੜਾ ਕਰਜ਼ਾ ਚੜਿਆ ਯਾਰ ਇੱਕ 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 ਸਿਰਫ ਇੱਕ ਡੀਆਈਜੀ ਫੜਿਆ ਭੁੱਲਰ ਲਗਭਗ ਮੇਰੇ ਖਿਆਲ 70-80 ਕਰੋੜ ਰੁਪਏ ਦਾ ਜੰਗਾੜ ਹੋਊਆ ਸਾਰਾ ਅਜੇ ਕੋਈ ਕਸ਼ ਜਨਤਕ ਵੀ ਨਹੀਂ ਹੋ ਰਿਹਾ ਪੈਸੇ ਰੱਖਣ ਵਾਸਤੇ ਨਮਾਰੀਆਂ ਨਹੀਂ ਸੀ ਉਹ ਕੈਸ਼ ਟਟਿਆ ਪਿਆ ਸੀ ਤੇ ਇਸ ਤਰ੍ਹਾਂ ਦੇ ਪੰਜਾਬ ਚ ਕਿੰਨੇ ਏਡੀਜੀਪੀ ਕਿੰਨੇ ਡੀਜੀਪੀ ਰਿਟਾਇਰ ਹੋ ਚੁੱਕੇ ਨੇ ਜਾਂ ਆਈਐਸ ਜਾਂ ਆਈਪੀਐਸ ਬਥੇਰੇ ਇਹੋ ਜਿਹੇ ਨੇ ਜਿਹੜੇ ਸਾਡੀ ਇਹ ਆਉਣ ਵਾਲੇ ਸਮੇਂ ਚ ਵੀ ਜਿਹੜੇ ਵੀ ਦਾਗੀ ਨੇ ਜੇ ਅਸੀਂ ਸਤਾ ਦੇ ਵਿੱਚ ਹੀ ਸੇਧਾਰ ਸਾਨੂੰ ਪੰਜਾਬ ਦੀ ਜਨਤਾ ਮਾਣ ਦਿੰਦੀ ਆ ਤੁਹਾਡੇ ਚੈਨਲ ਤੇ ਇਹ ਗੱਲ ਕਹਿਣੇ ਆ ਜਿਹੜੇ ਵੀ ਭ੍ਰਿਸ਼ਟ ਅਧਿਕਾਰੀ ਨੇ ਇਹਨਾਂ ਦਾ ਸਾਰੀਆਂ ਜਾਇਦਾਦਾਂ ਕੁਰਕ ਕਰਕੇ ਜਿਹੜੀਆਂ 2 ਨੰਬਰ ਦੇ ਵਿੱਚ ਬਣਾਈਆਂ ਨੇ ਉਹਨਾਂ ਨੂੰ ਉਹਨਾਂ ਨਾਲ ਪੰਜਾਬ ਦਾ ਕਰਜ਼ਾ ਲਾਉਣ ਦਾ ਕੰਮ ਕਰਾਂਗੇ ਤੇ ਅਸੀਂ ਤੁਹਾਡੇ ਚੈਨਲ ਤੇ ਇਹ ਵੀ ਕਹਿਣੇ ਆ ਜੇ ਪੰਜਾਬ ਦੇ ਲੋਕ ਆਸ਼ੀਰਵਾਦ ਦੇਣ ਪੰਜਾਬ ਦੇ ਵਿੱਚ ਇੱਕ ਵੀ ਛੱਤ ਇੱਕ ਵੀ ਛੱਤ ਬਾਲੀਆਂ ਵਾਲੀ ਜਾ ਸਲਕੜੇ ਵਾਲੀ ਨਹੀਂ ਰਹਿਣ ਦੇਵਾਂਗੇ ਸਾਰੀਆਂ ਪੱਕੀਆਂ ਛੱਤਾਂ ਕਰਾਉਣ ਦਾ ਕੰਮ ਭੋਜਨ ਸਮਾਜ ਪਾਰਟੀ ਦਾ ਪੰਜਾਬ ਦੇ ਕਿਸਾਨਾਂ ਨੂੰ ਮੁਕੰਮਲ ਕਰਜ਼ਾ ਮੁਕਤ ਕਰਾਂਗੇ ਮੇਰੇ ਕੱਲ ਜੇ 20 ਕ ਅਫਸਰ ਫੜ ਲਈਏ ਨਾ 20 ਕ ਅਫਸਰ ਚੰਗੇ ਵੱਡੇ ਫੜ ਲਈਏ ਵੱਡੇ ਪੱਧਰ ਤੇ ਕਿਸਾਨਾਂ ਦਾ ਕਰਜ਼ਾ ਲੈ ਸਕਦਾ ਤਾਂ ਮੈਂ ਕਹਿ ਸਕਦਾ ਪੰਜਾਬ ਦੇ ਵਿੱਚ ਹੀ 4-500 ਅਫਸਰ ਹੋਊਗਾ ਜਿਹੜਾ ਕਰਪਟ ਸਾਰੇ ਨਹੀਂ ਬਹੁਤ ਜ਼ਿਆਦਾ ਹੈਗੇ ਨੇ ਉਹਨਾਂ ਨੂੰ ਜੇ ਉਹਨਾਂ ਦੀਆਂ ਜਾਇਦਾਦਾਂ ਦੀ ਜਾਂਚ ਕਰੀ ਜਾਵੇ ਤਾਂ ਪੰਜਾਬ ਕਰਜ਼ਾ ਮੁਕਤ ਹੋ ਸਕਦਾ ਜਿਵੇਂ ਉਹਨਾਂ ਨੇ ਟਿੱਪਣੀ ਕੀਤੀ ਬੂਟਾ ਸਿੰਘ ਤੇ ਮਤਲਬ ਕੈਬਨਿਟ ਮੰਤਰੀ ਸੀ ਕੀ ਲੱਗਦਾ ਬੰਦਾ ਕੈਬਨਿਟ ਰੈਂਕ ਤੇ ਵੀ ਪਹੁੰਚ ਗਿਆ ਦੇਸ਼ ਤੇ ਤਾਂ ਵੀ ਜਾਤ ਪਾਤ ਪਛਾਣੀ ਛੱਡਦੀ ਉਹੀ ਸੋਚਾਂ ਉਹੀ ਚੀਜ਼ਾਂ ਪਿੱਛੇ ਰਹਿੰਦੀਆਂ ਬੰਦੇ ਦੇ ਬੰਦੇ ਦੀ ਕੁਆਲਿਟੀ ਕੋਈ ਮੈਟਰ ਨਹੀਂ ਕਰਦੀ ਉਹਦੀ ਜਾਤ ਤੇ ਆ ਕੇ ਫਿਰ ਗੱਲ ਟਕ ਜਾਂਦੀ ਹੈ ਬਾਈ ਜੀ ਜੇ ਕਿਸੇ ਦੇ ਜ਼ੁਲਮ ਹੋ ਜੇ ਉਹ ਇਨਸਾਫ ਲੈਣ ਕਿਹਦੇ ਕੋਲੇ ਜਾਂਦਾ ਜਾਂ ਤਾਂ ਉਹ ਐਸਐਸਪੀ ਕੋਲੇ ਜਾਂਦਾ ਹਰਿਆਣਾ ਚ ਐਸਪੀ ਕਹਿੰਦੇ ਨੇ ਆਪਣੇ ਐਸਐਸਪੀ ਕਹਿੰਦੇ ਆ ਆਈਪੀਐਸ ਜਾਂ ਆਈਏਐਸ ਕੋਲੇ ਉਹਨਾਂ ਕੋਲੇ ਇਨਸਾਫ ਇਸ ਦੇਸ਼ ਦਾ ਜਾਤੀਵਾਦ ਸਿਸਟਮ ਇੰਨਾ ਗੰਦਲਾ ਹੋ ਚੁੱਕਿਆ ਇੰਨੀ ਨਫਰਤ ਆ ਮੰਨੂਵਾਦੀ ਲੋਕਾਂ ਦੇ ਕਿ ਬਾਈਪੂਰਨ ਇੱਕ ਏਡੀਜੀਪੀ ਆਈਪੀਐਸ ਅਫਸਰ ਹਰਿਆਣੇ ਦਾ 11 ਦਿਨ ਮੁਰਦ ਘਾਟ ਦੇ ਵਿੱਚ ਉਹਨਾਂ ਦੀ ਡੈੱਡ ਬਾਡੀ ਪਈ ਰਹੀ ਹੈ ਉਹਨਾਂ ਦਾ ਸਾਲਾ ਇਥੋਂ ਹੀ ਆਪਣੇ ਬਠਿੰਡੇ ਤੋਂ ਹੀ ਬਠਿੰਡਾ ਦਿਹਾਤੀ ਤੋਂ ਵਿਧਾਇਕਾ ਤੁਹਾਨੂੰ ਪਤਾ ਹੋ ਬਠਿੰਡਾ ਦਿਹਾਤੀ ਤੋਂ ਹੀ ਵਿਧਾਇਕਾ ਤੇ ਉਹਨਾਂ ਦੇ ਘਰ ਵਾਲੀ ਆਈਐਸ ਉਹਨੂੰ ਇਹ ਸੌਸੀਡ ਕਿੰਨਾ ਦੁਖੀ ਹੋ ਕੇ ਮਰਨਾ ਕੋਈ ਸੌਖਾ ਨਹੀਂ ਹੁੰਦਾ ਦੁਖੀ ਹੋ ਕੇ ਮਰਿਆ ਹੋਵੇਗਾ ਮਰਨ ਤੋਂ ਬਾਅਦ ਹਲਕੀ ਉਹਨਾਂ ਨੂੰ ਇਨਸਾਫ ਤਾਂ ਕੀ ਮਿਲਣਾ ਸੀ ਉਹਦੀ ਘਰ ਵਾਲੀ ਤੇ ਉਲਟਾ ਪਰਚਾ ਦਰਜ ਕਰ ਦਿੱਤਾ ਜਦੋਂ ਇਸ ਦੇਸ਼ ਦੇ ਮੈਂ ਕਹਿ ਸਕਦਾ ਜਿਹੜਾ ਜਾਤੀ ਦਾ ਜਿੰਨ ਆਈਪੀਐਸ ਆਈਐਸ ਅਫਸਰ ਜਿਹੜੇ ਦੇਸ਼ ਦੀ ਸਭ ਤੋਂ ਕਠਨ ਪ੍ਰੀਖਿਆ ਪਾਸ ਕਰਕੇ ਬਣੇ ਵਿਅਕਤੀ ਨੂੰ ਖਾ ਗਿਆ ਤਾਂ ਫਿਰ ਆਮ ਛੋਟਾ ਮੋਟਾ ਕਿਆ ਹੈ ਮੈਂ ਤੁਹਾਨੂੰ ਦੱਸਿਆ ਵੀ ਉਸ ਸਮਿਆਂ ਦੇ ਵਿੱਚ ਵੀ ਉਹਨਾਂ ਨੇ ਪੀ ਐਚ ਡੀ ਕੀਤੀ ਹੋਈ ਸੀ ਬੂਟਾ ਸਿੰਘ ਨੇ ਜਦੋਂ ਉਹਨੂੰ ਪੁੱਛੇ ਪਰਖੀ ਜਾਂਦਾ ਕਾ ਖੋਤਣ ਵਾਲਾ ਕਾਲਾ ਮਜਬੀ ਤਾਂ ਫਿਰ ਦੂਜੇ ਦੀ ਜਿਹੜੇ ਵਿਚਾਰੇ ਮਜ਼ਦੂਰ ਨੇ ਉਹਨਾਂ ਦੀ ਹਸ਼ੀਅਤ ਕਾਂਗਰਸ ਦੇ ਨਜ਼ਰ ਦੇ ਵਿੱਚ ਕੀ ਹੋਵੇਗੀ ਇਹ ਦੇਖਣਾ ਬਣਦਾ ਪਰ ਕਾਫੀ ਵੱਡੇ ਪੱਧਰ ਤੇ ਹਜੇ ਵੀ ਜਿਹੜੇ ਲੋਕਾਂ ਦੀ ਅਣਖ ਮਰ ਚੁੱਕੀ ਆ ਉਹ ਇਹਨਾਂ ਦੇ ਸੀਰੀ ਬਣੇ ਹੋਏ ਨੇ ਉਹਨਾਂ ਨੂੰ ਜਾਗਣਾ ਚਾਹੀਦਾ ਬੀਐਸਪੀ ਨਾਲ ਖੜਨਾ ਚਾਹੀਦਾ ਸਾਫ ਸ਼੍ਰੀ ਕਾਂਚੀ ਰਾਮ ਨੇ ਭੋਜਨ ਸਮਾਜ ਪਾਰਟੀ ਦਾ ਗਠਨ ਜੁਲਮ ਦੇ ਖਿਲਾਫ ਕੀਤਾ ਸੀ ਤੇ ਅੱਜ ਪੰਜਾਬ ਸੰਭਾਲੋ ਮਹਮ ਦੇ ਤਹਿਤ ਪੰਜਾਬ ਪਿੰਡਾਂ ਦੇ ਵੱਡੇ ਪੱਧਰ ਦੇ ਉੱਤੇ ਸਮਾਜ ਭੋਜਨ ਸਮਾਜ ਪਾਰਟੀ ਨਾਲ ਜੁੜ ਰਿਹਾ ਤੁਸੀਂ ਗੱਲ ਕਰ ਰਹੇ ਹੋ ਕਿ ਉਹਨਾਂ ਤੇ ਪਰਚਾ ਅੱਜ ਹੋ ਗਿਆ ਐਸਸੀਐਸਟੀ ਐਕਟ ਦਾ ਜੇ ਮੁੱਖ ਮੰਤਰੀ ਕਿਉਂ ਤਾਂ ਚਾਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਸੁਟਾਉਣ ਉਹਨਾਂ ਤੇ ਪਰਚਾ ਪਾ ਦਿੱਤਾ ਉਹਨਾਂ ਨੂੰ ਜੇਲ੍ਹ ਭੇਜਣ ਪਰ ਮੁੱਖ ਮੰਤਰੀ ਕੋਲ ਤਾਂ ਕਹਿੰਦੇ ਆ ਕਿ ਉਹਨਾਂ ਦੀਆਂ ਕੋਈ ਫਾਈਲਾਂ ਵੀ ਪਈਆਂ ਕੋਈ ਨਾ ਬਸਾਂ ਬਸਾਂ ਦੇ ਕਪਲੇ ਵਾਲੀਆਂ ਉਹਦੇ ਤੇ ਵੀ ਕੁਝ ਨਹੀਂ ਕਰ ਰਹੇ ਇਹ ਕਿਵੇਂ ਦੇਖਦੇ ਬਾਈ ਜੀ ਸਹੀ ਗੱਲ ਤਾਂ ਸੱਚੀ ਤਾਂ ਇਹ ਸਾਰੇ ਰਲੇ ਮਿਲੇ ਹੂੰ ਰਵਨੀਤ ਬਿੱਟੂ ਹੋ ਗਿਆ ਇਹ ਰਾਜਾ ਬੜਿੰਗ ਹੋ ਗਿਆ ਸੂਬੇ ਦਾ ਮੁੱਖ ਮੰਤਰੀ ਹੋ ਗਿਆ ਇਹ ਸਭ ਮਤਲਬ ਕਿ ਇੱਕ ਤਰ੍ਹਾਂ ਦਾ ਦਾਲ ਖਿਚੜੀ ਇਕੱਠੀ ਹੈ ਜੇ ਉਹਨੂੰ ਇੰਨੇ ਹੀ ਹੁਣ ਇਸ ਟਾਈਮ ਸ਼ਡਿਊਲ ਕਾਸ ਸਮਾਜ ਪ੍ਰਤੀ 헤ਜ ਜਾ ਗਿਆ ਸੂਬੇ ਦੇ ਮੁੱਖ ਮੰਤਰੀ ਦਾ ਜਦੋਂ ਸ਼ਰੇਆਮ ਵਿਧਾਨ ਸਭਾ ਪਵਿੱਤਰ ਸਦਨ ਦੇ ਵਿੱਚ ਮੁੱਖ ਮੰਤਰੀ ਕਹਿ ਰਿਹਾ ਕਿ ਮੇਰੇ ਕੋਲੇ ਫੈਲਾ ਫੈਲਾ ਸਾਨੂੰ ਪਤਾ ਪੰਜਾਬ ਦੀ ਜਨਤਾ ਨੂੰ ਪਹਿਲਾਂ ਵਾਰੀ ਪਤਾ ਕਿ ਪੰਜਾਬ ਛੱਡਿਆ ਹਰਿਆਣਾ ਛੱਡਿਆ ਉਹ ਰੱਦੀ ਬਾਡੀਆਂ ਬੱਸਾਂ ਦੀਆਂ ਰਾਜਸਥਾਨ ਦੇ ਵਿੱਚੋਂ ਲੱਗੀਆਂ ਵੱਡਾ ਘਟਾਲਾ ਹੋਇਆ ਪੰਜਾਬ ਦੀ ਜਨਤਾ ਦਾ ਪੈਸਾ ਖਾਦਾ ਗਿਆ ਤੇ ਫਿਰ ਮੁੱਖ ਮੰਤਰੀ ਕਿਉਂ ਸੁੱਤਾ ਹੋਇਆ ਬਈ ਮੁੱਖ ਮੰਤਰੀ ਇਸ ਫੈਲਾ ਨੂੰ ਕੱਲਾ ਡਰਾਉਣ ਵਾਸਤੇ ਆ ਸਾਰੇ ਅੰਦਰੋਂ ਅੰਦਰ ਅੰਦਰ ਉਹਨਾਂ ਦੀਆਂ ਸੈਟਿੰਗਾਂ ਨੇ ਜੇ ਉਹਨਾਂ ਡਿੰਪੀ ਜੀ ਜਿੱਤੇ ਨੇ ਉਹ ਤਾਂ ਗੱਲਾਂ ਇਹ ਵੀ ਬੜੀਆਂ-ਬੜੀਆਂ ਕਰਦੇ ਨੇ ਤਾਂ ਫਿਰ ਹੁਣ ਸੂਬੇ ਦੇ ਮੁੱਖ ਮੰਤਰੀ ਨੂੰ ਕਹਿੰਦੇ ਕਿਉਂ ਨਹੀਂ ਕਿ ਡਰਾਬੇ ਵਾਸਤੇ ਫੈਲਾਂ ਰੱਖੀਆਂ ਫਿਰ ਪੰਜਾਬ ਦੀ ਜਨਤਾ ਨਾਲੇ ਖਲਵਾੜ ਕੀਤਾ ਜਾ ਰਿਹਾ ਮੈਂ ਕਹੂੰਗਾ ਖਲਵਾੜ ਆ ਜੇ ਸੀਐਮ ਸਾਹਿਬ ਕੋਲੇ ਸਬੂਤ ਹੈਗੇ ਨੇ ਫੈਲਾਂ ਉਹ ਹੈਗੀਆਂ ਤਾਂ ਫਿਰ ਖੋਲੀਆਂ ਕਿਉਂ ਨਹੀਂ ਜਾਂਦੀਆਂ ਉਹਨਾਂ ਤੇ ਕਾਰਵਾਈ ਕਿਉਂ ਨਹੀਂ ਹੁੰਦੀ ਰਾਜਾ ਬੜਿੰਗ ਦੀ ਸਿਰਫ ਇੱਕ ਤਰ੍ਹਾਂ ਦੀ ਉਹ ਉਹਨਾਂ ਨੇ ਸੰਗੀ ਫੜੀ ਹੋਈ ਆ ਉਹ ਇਸ ਕਰਕੇ ਹਮੇਸ਼ਾ ਸਰਕਾਰ ਪ੍ਰਤੀ ਉਹ ਨਰਮ ਰਹਿੰਦੇ ਨੇ ਕਿ ਸਬ ਮੇਰੀਆਂ ਕਿਤੇ ਫੈਲਾ ਨਾ ਖੁੱਲ ਜਾਣ ਤੇ ਇਸੇ ਕਰਕੇ ਜਿਹੜਾ ਐਸਸੀ ਐਕਟ ਦਾ ਪਰਚਾ ਦਰਜ ਹੋਇਆ ਇਸੇ ਕਰਕੇ ਰਾਜਾ ਬੜਿੰਗ ਦੀ ਗ੍ਰਿਫਤਾਰੀ ਨਹੀਂ ਹੋਰੀ ਕਿ ਅੰਦਰ ਖਾਤੇ ਇਕੱਠੇ ਨੇ ਤੇ ਜੇ ਸਰਕਾਰ ਨਹੀਂ ਤਾਂ ਉਹ ਜਿਹੜੀਆਂ ਬਾਡੀਆਂ ਬਣੀਆਂ ਸੀ ਉਹਦੀ ਸੀਬੀਆਈ ਜਾਂਚ ਲਗਾ ਕੇ ਕਿਉਂ ਪੰਜਾਬ ਦੇ ਵਿੱਚੋਂ ਬਹੁਤ ਇਸ ਤਰ੍ਹਾਂ ਦੀਆਂ ਕੰਪਨੀਆਂ ਨੇ ਜੋ ਪੰਜਾਬ ਦੀਆਂ ਬਾਡੀਆਂ ਬੱਸਾਂ ਦੀਆਂ ਬਾਡੀਆਂ ਨੂੰ ਲਗਾਉਂਦੀਆਂ ਨੇ ਹਰਿਆਣੇ ਦੇ ਵਿੱਚ ਲੱਗਦੀਆਂ ਨੇ ਰਾਜਸਥਾਨ ਇੱਕ ਵਿਸ਼ੇਸ਼ ਵਿਅਕਤੀ ਨੂੰ ਉਹਨਾਂ ਦਾ ਠੇਕਾ ਦੇ ਕੇ ਉਹ ਅਸੀਂ ਹੁਣ ਵੀ ਉਹ ਰੋਡਾਂ ਤੇ ਬੱਸਾਂ ਦੇਖਦੇ ਆ ਕਿ ਉਹ ਬਾਡੀਆਂ ਐ ਲੱਗਦੀਆਂ ਜਿਵੇਂ ਘੱਟੋ ਘੱਟ 40 50 ਸਾਲ ਪੁਰਾਣੀਆਂ ਹੋਣ ਤਾਂ ਉਹਨਾਂ ਦੀ ਜਾਂਚ ਕਿਉਂ ਦੂਰੀ ਛੱਡੀ ਹੋਈ ਆ ਉਸ ਦੇ ਬੰਦੀ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ ਜਿਹੜੇ ਸ਼ਬਦ ਮਜਬੀ ਸਿੱਖ ਸ਼ਬਦ ਬੋਲ ਕੇ ਉਹਨਾਂ ਨੇ ਜਿਹੜੇ ਬੂਟਾ ਸਿੰਘ ਨੂੰ ਕਹੇ ਆ ਉਹਨੂੰ ਲੈ ਕੇ ਕੀ ਲੱਗਦਾ ਰੋਸ ਪਾਇਆ ਜਾ ਰਿਹਾ ਸਮਾਜ ਦੇ ਜਿਹੜੇ ਉਹ ਸ਼ਬਦ ਮਜਬੀ ਸਿੱਖ ਨੂੰ ਨਹੀਂ ਲੈ ਕੇ ਇੱਕ ਕਾਲਾ ਜਾ ਮਜਬੀ ਕਾ ਖੋਤਨ ਵਾਲਾ ਹਨਾ ਉਹ ਬਣਾਇਆ ਉਹ ਇਹ ਸਭ ਸ਼ਬਦਾਂ ਦਾ ਰੌਲਾ ਕਿ ਇੱਕ ਸਮਾਜ ਨੂੰ ਮਨਾਂ ਨੂੰ ਠੇਸ ਪਹੁੰਚਾਉਣ ਦਾ ਯਤਨ ਕੀਤਾ ਪਰ ਇਹ ਭੁੱਲ ਗਏ ਵੀ ਗੁਰੂਆਂ ਦਾ ਸ਼ੀਸ਼ ਲੈਉਣ ਵਾਲੀ ਕੌਮ ਆ ਕਿਸੇ ਸ਼ਾਇਰ ਨੇ ਲਿਖਿਆ ਜੇਕਰ ਬਾਬਾ ਜੈਤਾ ਜਿਨ੍ਹਾਂ ਦਾ ਬਾਅਦ ਚ ਨਾਮ ਭਾਈ ਸੋਹਣੀ ਸ਼ਹੀਦ ਬਾਬਾ ਜੀਵਨ ਸਿੰਘ ਪਿਆ ਜਿਨ੍ਹਾਂ ਨੂੰ ਗੁਰੂ ਨੇ ਛਾਤੀ ਨਾਲ ਲਾਇਆ ਕਿਸੇ ਸ਼ਾਇਰ ਨੇ ਲਿਖਿਆ ਜੇਕਰ ਬਾਬਾ ਜੈਤਾ ਦਿੱਲੀੋਂ ਸ਼ੀਸ਼ ਲੈ ਆਉਂਦਾ ਨਾ ਅੱਜ ਸਿੱਖ ਦੀ ਮੁੱਛ ਖੜੀ ਨਾ ਹੁੰਦੀ ਤੇ Hindu ਟਿੱਕਾ ਲਾਉਂਦਾ ਨਾ ਮਣੂ ਬਾਅਦ ਦੇ ਜਦੋਂ ਸ਼ਹੀਦ ਹੋਏ ਗੁਰੂ ਉਹ ਉੱਥੇ ਵੀ ਸ਼ੀਸ਼ ਨਾਲ ਕੋਈ ਬੇਅਬਦੀ ਨਾ ਹੋਵੇ 16 ਰਾਤ ਦਿਨ ਰਾਤਾਂ ਪੈਦਲ ਚੱਲ ਕੇ ਸ਼ਰੋਣੀ ਸ਼ਹੀਦ ਮਜਬੀ ਸਿੱਖ ਕੌਮ ਦਾ ਸਰਮਾਇਆ ਦਿੱਲੀ ਤੋਂ ਗੁਰੂਆਂ ਦਾ ਸ਼ੀਸ਼ ਲੈ ਕੇ ਆਇਆ ਸੀ ਤੇ ਉਸ ਕੌਮ ਨੂੰ ਇਸ ਤਰ੍ਹਾਂ ਇਹ ਜ਼ਲੀਲ ਕਰਨ ਦਾ ਯਤਨ ਕਰ ਰਿਹਾ ਤਾਂ ਮੇਰੀ ਮੰਗ ਆ ਕਿ ਇਹਨੂੰ ਤੁਰੰਤ ਪ੍ਰਧਾਨਗੀ ਤੋਂ ਹਟਾਉਣਾ ਚਾਹੀਦਾ ਧੰਨਵਾਦ ਜੀ ਬਹੁਤ ਬਹੁਤ ਧੰਨਵਾਦ ਧੰਨਵਾਦ ਜੀ ਤਾਂ ਗੱਲਬਾਤ ਕੀਤੀ ਬਾਈ ਕੁਲਦੀਪ ਦੇ ਨਾਲ ਉਹਨਾਂ ਨੇ ਕਿਹਾ ਕਿ ਜਿਹੜਾ ਰਾਜਾ ਬੜੇ ਕੀ ਨਹੀਂ ਇੱਥੇ ਜਿਹੜੀਆਂ ਸਿਆਸੀ ਜਮਾਤਾਂ ਨੇ ਉਹਨਾਂ ਦੇ ਲਗਭਗ ਵੱਡੇ ਪੱਦਰ ਦੇ ਆਗੂਆਂ ਨੇ ਇਸ ਤਰੀਕੇ ਦੀਆਂ ਟਿੱਪਣੀਆਂ ਕੀ ਤੇ ਆ ਨੇ ਕਿਸੇ ਨੇ ਕਿਹਾ ਕਿ ਪੈਰਾਂ ਦੇ ਜੁੱਤੀਆਂ ਸਿਰ ਤੇ ਰੱਖ ਲੀਆਂ ਕਿਸੇ ਨੇ ਗਧੇ ਘੋੜੇ ਦਾ ਫਰਕ ਦੱਸ ਦਿੱਤਾ ਸੋ ਲਗਾਤਾਰੇ ਟਿੱਪਣੀਆਂ ਆਉਂਦੀਆਂ ਨੇ ਤੇ ਜੇਕਰ ਕਾਂਗਰਸ ਵਾਕਈ ਇਹ ਕਹਿੰਦੀ ਹੈ ਕਿ ਸਾਡਾ ਬਿਆਨ ਹੀ ਰਾਜੇ ਵੜਿੰਗ ਦਾ ਤਾਂ ਲਾ ਕੇ ਪ੍ਰਧਾਨਗੀ ਤੋਂ ਪਰੇ ਮਾਰਨ ਜੇ ਪ੍ਰਧਾਨਗੀ ਤੇ ਬਿਠਾਈ ਬੈਠਿਆ ਇਹਦਾ ਮਤਲਬ ਇਸਮੁੱਚੀ ਕਾਂਗਰਸ ਪਾਰਟੀ ਦਾ ਤੇ ਫਿਰ ਰਾਜੇ ਵੜਿੰਗ ਨੂੰ ਵੀ ਐਲਾਨ ਕਰ ਦੇਣਾ ਚਾਹੀਦਾ ਕਿ ਕਿਸੇ ਵੀ ਕਾਲੇ ਵਿਅਕਤੀ ਤੋਂ ਮੈਂ ਵੋਟ ਨਹੀਂ ਲਾਊਂਗਾ ਮੈਂ ਇਸ ਤਰੀਕੇ ਨਾਲ ਹੀ ਜਿੱਤੂਗਾ ਗੱਲਬਾਤ ਕੀਤੀ ਉਮੀਦ ਕਰਦੇ ਆ ਗੱਲਬਾਤ ਪਸੰਦ ਆਵੇਗੀ ਹੋਰ ਇਸ ਤਰੀਕੇ ਦੀ ਗੱਲਬਾਤ ਲਈ ਦੇਖਦੇ